ਇਹ ਜਿਹੜੇ ਵਿਰੋਧੀ ਸੀ, ਉਹਨਾਂ ਸ਼ੁਰੂ ਤੋਂ ਗੱਲ ਬਣਾਤੀ ਦਿੱਲੀ ਵਾਲੇ ਪੰਜਾਬ ਵਾਲੇ, ਦਿੱਲੀ ਵਾਲੇ ਪੰਜਾਬ ਵਾਲੇ। ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਵੀ ਜਿਹੜਾ punjab ਆ, ਇਹਦੀ ਦਿੱਲੀ, ਜਿੱਥੇ ਦਿੱਲੀ ਲਫ਼ਜ਼ ਆ ਜਾਂਦਾ ਹੈ, ਉਹਦੇ ਨਾਲ ਇਹਦੀ ਬਣਦੀ ਨਹੀਂ। ਇਕੱਲਾ ਦਿੱਲੀ punjab ਦਾ ਮੁੱਦਾ ਬਣਾ ਕੇ ਇਹ ਸੋਚਣਾ ਕਿ ਬਾਕੀ ਲੋਕਾਂ ਨੂੰ ਆਪਣੇ ਵੇਲੇ ਦੇ ਰਾਜ ਨੂੰ ਭੁਲਾ ਲੈਣਗੇ, ਉਹ ਗੱਲ ਨਹੀਂ ਬਣਨੀ।
ਆਮ ਆਦਮੀ ਪਾਰਟੀ ਕਿਉਂ ਇਹ ਸੀਟ ਜਿਹੜੀ ਹੈ ਇੰਨਾ ਜ਼ੋਰ ਲਾ ਕੇ ਜਿੱਤਣਾ ਚਾਹੁੰਦੀ ਹੈ? ਸਾਰੀ ਸਰਕਾਰ ਇੱਥੇ ਬੈਠ ਗਈ ਲੁਧਿਆਣੇ ਦੇ ਵਿੱਚ ਆ ਕੇ।
ਹਰ ਬੰਦੇ ਨੂੰ ਪਤਾ ਕਿ ਜਦੋਂ ਜਿਮਨੀ ਚੋਣ ਆਉਂਦੀ ਆ ਤੇ ਸਾਰੀਆਂ ਪਾਰਟੀਆਂ ਜਿਹੜੀਆਂ ਆਪਣਾ ਵੱਧ ਤੋਂ ਵੱਧ ਜ਼ੋਰ ਲਾਉਂਦੀਆਂ, ਸਾਰਿਆਂ ਦੀ ਲੀਡਰਸ਼ਿਪ, ਇਹਨਾਂ ਦੀ ਵੀ ਸਾਰੀ ਲੀਡਰਸ਼ਿਪ ਇੱਥੇ ਹੀ ਹੈ।
ਕੀ kejriwal ਦੇ ਲਈ ਸੀਟ ਖਾਲੀ ਕੀਤੀ ਜਾ ਰਹੀ ਹੈ?
ਆ ਦੇਖੋ, ਇਹ ਪਾਰਟੀ ਦਾ ਫੈਸਲਾ।
ਕਿਸਾਨ ਤੇ ਕਹਿ ਰਿਹਾ ਕਿ ਸਾਡੇ ਸਰਕਾਰ ਜਿਹੜੀ ਹੈ ਕੋਈ ਗੱਲ ਹੀ ਨਹੀਂ ਸੁਣਦੀ, ਸਾਨੂੰ ਧਰਨੇ ਵੀ ਚੁਕਾ ਦਿੱਤੇ, ਉਹਨਾਂ ਤੇ ਵੀ ਲਾਠੀ ਚਾਰਜ ਕਰਤਾ, ਉੱਥੋਂ ਟਰਾਲੀਆਂ ਗਾਇਬ ਹੋ ਗਈਆਂ। ਇਸ ਤਰ੍ਹਾਂ ਦੇ ਮਸਲੇ ਨੂੰ ਲੈ ਕੇ ਸਰਕਾਰ ਨੂੰ ਘੇਰ ਰਹੇ ਆ ਕਿਸਾਨ।
ਜੇ ਇੱਕ ਜਣਾ ਜਾਂ ਦੋ ਜਣਾ ਕਹਿ ਰਿਹਾ ਕਿ ਮੇਰੀ ਰਾਏ ਐਵੇਂ ਹੈ, ਉਹ ਗੱਲ ਨਹੀਂ ਹੈ ਨਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਤੇ ਬੁਲਡੋਜ਼ਰ ਚਲਾਉਣੇ ਜਿਹੜੇ ਸ਼ੁਰੂ ਕੀਤੇ।
ਉਹ ਕਹਿੰਦੇ ਛੋਟੇ ਲੋਕਾਂ ਦੀ ਚਲਾਇਆ, ਵੱਡਿਆਂ ਤੇ ਤਾਂ ਅਜੇ ਤੱਕ ਨਹੀਂ ਆਏ।
ਕਿਹੜੀ ਸਰਕਾਰ ਆ ਦੱਸੋ ਜਿਹਨੇ ਅੱਜ ਤੱਕ ਆਪਣਾ ਐਮ ਐਲ ਏ ਫੜਿਆ ਹੋਵੇ ਵੀ ਇਹ ਰਿਸ਼ਵਤ ਲੈਂਦਾ ਜੀ, ਇਹਨੂੰ ਫੜ ਲਓ?
ਉਹ ਪ੍ਰਚਾਰ ਵੀ ਨਾਲ ਨਾਲ ਕਰਦੇ ਫਿਰਦੇ। ਇਲਜ਼ਾਮ ਲਾਏ ਤੁਸੀਂ ਵੀ ਨਸ਼ਿਆਂ ਦੇ ਮਾਮਲੇ ਨੂੰ ਲੈ ਕੇ ਜਾਂ ਹੋਰ ਗੱਲਾਂ ਨੂੰ ਲੈ ਕੇ, ਪ੍ਰੂਫ ਤਾਂ ਤੁਸੀਂ ਵੀ ਅਜੇ ਤੱਕ ਨਹੀਂ ਕਰ ਸਕੇ ਨਾ।
ਆ ਤੇ ਅਸੀਂ ਕੰਮ ਤਾਂ ਕਰ ਰਹੇ ਹਾਂ ਨਾ, ਅਸੀਂ ਕੰਮ ਇਹ ਨਹੀਂ ਕਰ ਲੈਂਦੇ, ਇਹ ਆਪਣੇ ਐਮ ਐਲ ਏ ਫੜ ਲੈਂਦੇ ਹੁੰਦੇ, ਅਸੀਂ ਇਹਨਾਂ ਉੱਦਾਂ ਹੀ ਫੜ ਲੈਂਦੇ।
ਹੂੰ ਹੂੰ ਸਿੱਖਿਆ ਕ੍ਰਾਂਤੀ ਆ, ਉਹ ਵੀ ਕਹਿੰਦੇ ਇੱਕ ਡਰਾਮਾ ਹੈ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ ਉਹ ਵੀ ਡਰਾਮਾ ਹੈ। ਸਾਰੀਆਂ ਚੀਜ਼ਾਂ ਨੂੰ ਲੈ ਕੇ ਸਰਕਾਰ ਨੂੰ ਤਾਂ ਉਹ ਡਰਾਮੇਬਾਜ਼ੀ ਦੱਸਦੇ ਆ ਵਿਰੋਧੀ ਤਾਂ।
ਇਹਨਾਂ ਨੂੰ ਇਹ ਲੱਗਦਾ ਹੈ ਕਿ ਅਸੀਂ ਤਿੰਨ ਸਾਲ 'ਚ ਡਰਾਮੇਬਾਜ਼ੀ ਕਰ ਰਹੇ ਹਾਂ ਤੇ ਇਹ ਸੱਤਰ ਸਾਲ ਜਿਹੜੇ ਪਝੱਤਰ ਇਹਨਾਂ ਲਾਏ ਉਹ 'ਚ ਕੰਮ ਕਰ ਲੈਂਦੇ।
ਜਿਹੜੇ ਸੱਤਰ ਸਾਲਾਂ ਤੋਂ ਲੋਕ ਉਹਨਾਂ ਨੂੰ ਕਹਿੰਦੇ ਸੀ ਮਾੜੇ ਆ, ਉਹ ਚੰਗੇ ਕਹਾਉਣ ਲਾਤੇ ਆਮ ਆਦਮੀ ਪਾਰਟੀ ਨੇ।
ਇੱਦਾਂ ਦੀ ਕੋਈ ਗੱਲ ਨਹੀਂ ਹੈ।
ਪਰ ਕਰਜ਼ਾ ਵੀ ਲਗਾਤਾਰ ਵੱਧਦਾ ਜਾ ਰਿਹਾ ਨਾ। ਸਰਕਾਰ ਤਾਂ ਕਹਿੰਦੀ ਸੀ ਕਿ ਕਰਜ਼ਾ ਅਸੀਂ ਘਟਾਉਣ ਵਾਸਤੇ ਆਏ ਹਾਂ, ਪਰ ਇਹ ਤਾਂ ਉਦੋਂ ਵੀ ਵਧਣ ਲੱਗ ਗਿਆ ਕਹਿੰਦੇ।
ਕਰਜ਼ਾ ਮੋੜਨਾ ਚਾਹੀਦਾ। ਅਸੀਂ ਤਾਂ ਦੋ ਕਿਸ਼ਤਾਂ ਮੋੜੀਆਂ ਵੀ ਆ, ਇਹ ਤੇ ਲੈਂਦੇ ਹੀ ਰਹੇ, ਮੋੜਨ ਵਾਲੇ ਬੰਨੇ ਨਾਲ ਕਦੇ ਧਿਆਨ ਹੀ ਨਹੀਂ ਕੀਤਾ।
ਉਹ ਕਹਿੰਦੇ ਸੱਤਰ ਸਾਲਾਂ 'ਚ ਅਸੀਂ ਢਾਈ ਲੱਖ ਕਰੋੜ ਤੇ ਪਹੁੰਚਾਇਆ ਸੀ, ਇਹਨਾਂ ਨੇ ਤਿੰਨ ਸਾਲਾਂ 'ਚ ਹੀ ਚਾਰ ਲੱਖ ਤੋਂ ਟਪਾਤਾ। ਜਿਹੜੀ ਆ ਮਾਈਨਿੰਗ ਨੂੰ ਲੈ ਕੇ ਗੱਲਾਂ ਚੱਲਦੀਆਂ ਨੇ ਕਿ ਸਰਕਾਰ ਜਿਹੜੇ ਕੁਛ ਕਹਿੰਦੀ ਸੀ ਵੀਹ ਹਜ਼ਾਰ ਕਰੋੜ ਰੁਪਇਆ ਅਸੀਂ ਕੱਢ ਲਾਂਗੇ, ਉਹ ਚੀਜ਼ਾਂ ਅਜੇ ਤੱਕ ਕਿਉਂ ਨਹੀਂ ਸਾਹਮਣੇ ਆਈਆਂ?
ਦੇਖੋ, ਇਹਨਾਂ ਨੇ ਸਿਸਟਮ ਇੰਨਾ ਜ਼ਿਆਦਾ ਖਰਾਬ ਕੀਤਾ ਸੀ। ਸਰ ਕਈ ਵਾਰੀ ਨਾ ਬਾਹਰੋਂ ਬੈਠਿਆਂ ਲੱਗਦਾ ਹੁੰਦਾ ਵੀ ਬੜਾ ਸਿਸਟਮ ਸਾਰਾ ਸਾਫ਼ ਹੀ ਆ।
ਬੇਅਦਬੀ ਦੇ ਮੁੱਦੇ ਤੇ ਅਜੇ ਤੱਕ ਕੋਈ ਫੈਸਲਾ ਨਹੀਂ ਆਇਆ। ਜਿਵੇਂ ਕਹਿੰਦੇ ਸੀ ਕਿ ਜਾਂ ਨਸ਼ਿਆਂ ਨੂੰ ਕਹਿੰਦੇ ਸੀ ਚਾਰ ਮਹੀਨਿਆਂ 'ਚ ਖਤਮ ਕਰ ਦਾਂਗੇ, ਇਹ ਚੀਜ਼ਾਂ ਤਾਂ ਅੱਜ ਵੀ ਉੱਥੇ ਹੀ ਖੜੀਆਂ।
ਦੇਖੋ, ਕੋਸ਼ਿਸ਼ ਸਰਕਾਰ ਕਰ ਰਹੀ ਹੈ। ਪਹਿਲਾਂ ਮੇਰੇ ਪ੍ਰਾਹੁਣੇ ਤੇ ਮਾਈਨਿੰਗ ਵਾਲਾ ਚੱਲ ਪਏ, ਉਹ ਤਾਂ ਪਾਰਟੀ ਨੂੰ ਸਮਝ ਆ ਗਈ ਵੀ ਉੱਥੇ ਭੱਸਰ ਆ। ਮੈਂ ਪ੍ਰੈਸ ਤਾਂ ਨਹੀਂ ਨਾ ਸੈੱਟ ਕਰ ਲਈ ਸਾਰੀ।
ਤੁਹਾਡਾ ਕੋਈ ਹਿੱਸਾ ਨਹੀਂ ਮਾਈਨਿੰਗ 'ਚ।
ਮਤਲਬ ਨਹੀਂ, ਮੈਂ ਭਾਜੀ ਹਿੱਸਾ ਕੀ, ਉੱਥੋਂ ਟਰਾਲੀ ਇੱਕ ਨਹੀਂ ਨਿਕਲਦੀ। ਮੇਰੀ ਇਹਨਾਂ ਨਾਲ ਯਾਰੀ ਨਹੀਂ ਆ, ਮੇਰੀ ਯਾਰੀ ਮੇਰੀ ਪਬਲਿਕ ਨਾਲ ਵਾ। ਸੋ ਮੈਂ ਪਬਲਿਕ ਦਾ ਦੋਸਤ ਆ, ਮੈਂ ਪਬਲਿਕ ਦੇ ਲਈ ਮੈਨੂੰ ਜਿਹਦੇ ਨਾਲ ਵੀ ਲੜਨਾ ਪਊ ਉਹਦੇ ਨਾਲ ਲੜੂੰਗਾ। ਫਿਰ ਕਹਿੰਦੇ ਜੀ ਇਹ ਕਰਪਟ ਆ ਜੀ, ਇਹਨੇ ਉਹ ਕੀਤਾ। ਮੈਂ ਕਿਹਾ ਇਹ ਮੇਰੇ ਇਲਾਕੇ ਦੇ ਲੋਕ ਜਾਣਦੇ ਨਾ ਵੀ ਲਾਲਪੁਰਾ ਚੋਰ ਆ, ਠੱਗ ਆ, ਜਾਂ ਕਿਸੇ ਕੋਈ ਇੱਕ ਕੋਈ ਪੈਸੇ ਲੈ ਗਿਆ।
Punjab ਦੇ ਵਿੱਚ ਆਮ ਆਦਮੀ ਪਾਰਟੀ ਲਗਾਤਾਰ ਇਸ ਵੇਲੇ ਕੰਮ ਵੀ ਕਰ ਰਹੀ ਹੈ, ਪਰ ਸਵਾਲ ਵੀ ਬਹੁਤ ਜ਼ਿਆਦਾ ਉੱਠਦੇ ਆ ਤੇ ਇਹਨਾਂ ਗੱਲਾਂ ਨੂੰ ਲੈ ਕੇ ਅਤੇ ਲੁਧਿਆਣਾ ਜ਼ਿਮਨੀ ਚੋਣ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਯੂਥ ਵਿੰਗ ਦੇ ਪ੍ਰਧਾਨ ਮਨਜਿੰਦਰ ਸਿੰਘ ਲਾਲਪੁਰਾ ਅਤੇ ਖਡੂਰ ਸਾਹਿਬ ਦੇ ਵਿਧਾਇਕ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਤਾਂ ਲਾਲਪੁਰਾ ਸਾਹਿਬ, ਸਵਾਗਤ ਹੈ ਤੁਹਾਡਾ। ਕਿਵੇਂ ਦੇਖਦੇ ਹੋ ਜਲੰਧਰ ਲੁਧਿਆਣਾ ਜਿਹੜਾ ਜ਼ਿਮਨੀ ਚੋਣ ਹੋ ਰਹੀ ਹੈ, ਇੱਥੇ ਆਮ ਆਦਮੀ ਪਾਰਟੀ ਦੀ ਕੀ ਪੋਜੀਸ਼ਨ ਤੁਹਾਨੂੰ ਨਜ਼ਰ ਆ ਰਹੀ ਹੈ?
Punjabi News Corner ਦੇਖ ਰਹੇ ਸਾਰੇ ਸਾਥੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਜਿਹੜੀ ਤੁਸੀਂ ਸਥਿਤੀ ਪੁੱਛੀ ਹੈ, ਬਹੁਤ ਮਜ਼ਬੂਤ ਹੈ ਤੇ ਵੱਡੀ ਲੀਡ ਦੇ ਨਾਲ ਸਾਡੇ ਐਮ ਐਲ ਏ ਜਿਹੜੇ ਆ ਸੰਜੀਵ ਅਰੋੜਾ ਜੀ ਜਿੱਤਣਗੇ।
ਹੂੰ ਆਮ ਆਦਮੀ ਪਾਰਟੀ ਕਿਉਂ ਇਹ ਸੀਟ ਜਿਹੜੀ ਹੈ ਇੰਨਾ ਜ਼ੋਰ ਲਾ ਕੇ ਜਿੱਤਣਾ ਚਾਹੁੰਦੀ ਹੈ? ਕਿਉਂਕਿ ਲਗਾਤਾਰ ਸਰਕਾਰ ਦੇ ਉੱਤੇ ਸਵਾਲ ਵਿਰੋਧੀ ਪਾਰਟੀਆਂ ਉਠਾ ਰਹੀਆਂ ਕਿ ਸਾਰੀ ਆਮ ਆਦਮੀ ਪਾਰਟੀ, ਸਾਰੀ ਸਰਕਾਰ ਇੱਥੇ ਬੈਠ ਗਈ ਲੁਧਿਆਣੇ ਦੇ ਵਿੱਚ ਆ ਕੇ।
punjab ਦੇ ਲੋਕੀ ਸਿਆਸਤ ਦੇ ਵਿੱਚ ਬੜੀ ਰੁਚੀ ਰੱਖਦੇ ਆ ਤੇ ਇਹਨਾਂ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਵੀ ਜਿਮਨੀ ਚੋਣਾਂ ਹੁੰਦੀਆਂ ਨੇ ਤੇ ਸਾਰੀਆਂ ਪਾਰਟੀਆਂ ਦੇ ਸਾਰੇ ਲੀਡਰ ਜਿਹੜੇ ਉਹ ਆਪਣੇ ਵੱਲੋਂ ਪੂਰਾ ਜਿਮਨੀ ਚੋਣ ਦੇ ਵਿੱਚ ਜੋ ਜੋ ਵੀ ਕੋਈ ਯੋਗਦਾਨ ਪਾ ਸਕਦਾ ਉਹ ਪਾਉਂਦਾ ਰਿਹਾ, ਚਾਹੇ ਕੋਈ ਵੀ ਪਾਰਟੀ ਹੋਵੇ।
ਹੂੰ
ਸੋ ਇਹਦਾ ਇਹ ਤਾਂ ਬੇਤੁਕਾ ਜਿਹਾ ਉਹਨਾਂ ਦਾ ਸਵਾਲ ਆ, ਉਹ ਤੇ punjab ਦਾ ਹਰ ਬੰਦਾ ਤੇ ਸਿਆਸੀ ਹੈ ਇੱਥੇ, ਤੇ ਹਰ ਬੰਦੇ ਨੂੰ ਪਤਾ ਕਿ ਜਦੋਂ ਜਿਮਨੀ ਚੋਣ ਆਉਂਦੀ ਆ ਤੇ ਸਾਰੀਆਂ ਪਾਰਟੀਆਂ ਜਿਹੜੀਆਂ ਆਪਣਾ ਵੱਧ ਤੋਂ ਵੱਧ ਜ਼ੋਰ ਲਾਉਂਦੀਆਂ, ਸਾਰਿਆਂ ਦੀ ਲੀਡਰਸ਼ਿਪ, ਇਹਨਾਂ ਦੀ ਵੀ ਸਾਰੀ ਲੀਡਰਸ਼ਿਪ ਇੱਥੇ ਹੀ ਹੈ।
ਹੂੰ ਹੂੰ ਸੰਜੀਵ ਅਰੋੜਾ ਹੀ ਉਮੀਦਵਾਰ ਕਿਉਂ? ਐਮਪੀ ਵੀ ਨੇ ਉਹ ਰਾਜ ਸਭਾ ਦੇ, ਉਹਨਾਂ ਨੂੰ ਪਿੱਛੇ ਜਿਹੜਾ ਵਿਧਾਨ ਸਭਾ ਦੇ ਵਿੱਚ ਕਿਉਂ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਕਿ kejriwal ਦੇ ਲਈ ਸੀਟ ਖਾਲੀ ਕੀਤੀ ਜਾ ਰਹੀ ਹੈ?
ਆ ਦੇਖੋ, ਇਹ ਪਾਰਟੀ ਦਾ ਫੈਸਲਾ ਹੈ, ਕਿਉਂਕਿ ਜਿਹੜੀ ਟਿਕਟਾਂ ਦੀ ਵੰਡ ਹੈ ਉਹ ਕੋਈ ਐਮ ਐਲ ਏ ਨਹੀਂ ਕਰ ਸਕਦਾ, ਇੱਕ ਪ੍ਰਧਾਨ ਨਹੀਂ ਕਰ ਸਕਦਾ।
ਹੂੰ
ਉਹ ਇੱਕ ਬਹੁ ਗਿਣਤੀ ਪਾਰਟੀ ਦਾ ਇੱਕ ਸਟਰਕਚਰ ਹੁੰਦਾ, ਉਹਦੇ ਵਿੱਚ ਜਿਹੜੀ ਵੰਡ ਕੀਤੀ ਜਾਂਦੀ ਹੈ।
ਹੂੰ
ਉਹਨਾਂ ਨੇ ਕਿਉਂ ਚੁਣਿਆ? ਇੱਕ ਚੰਗੇ ਕੈਂਡੀਡੇਟ ਨੇ, ਇੱਕ ਇਮਾਨਦਾਰ ਕੈਂਡੀਡੇਟ ਨੇ, ਇੱਕ ਵੱਡੇ ਕਾਰੋਬਾਰੀ ਵੀ ਨੇ ਅਤੇ ਉਹਦੇ ਨਾਲ ਨਾਲ ਲੋਕਾਂ ਦੀ ਸੇਵਾ ਜਿਹੜੀ ਆ ਉਹ ਵੀ ਕਰਦੇ ਆ ਅਤੇ ਲੋਕਾਂ ਦੇ ਗਰੀਬਾਂ ਦੇ ਜਿਹੜੇ ਇਲਾਜ ਆ ਉਹ ਕਰਾਉਂਦੇ ਆ।
ਹੂੰ
ਸੋ ਲੋਕਾਂ ਦੇ ਵਿੱਚ ਇੱਕ ਉਹਨਾਂ ਦੀ ਛਵੀ ਆ, ਇੱਕ ਚੰਗੀ ਛਵੀ ਆ, ਅਤੇ ਹਮੇਸ਼ਾ ਪਾਰਟੀਆਂ ਉਹੀ ਕੈਂਡੀਡੇਟ ਮੈਦਾਨ 'ਚ ਉਤਾਰਦੀਆਂ ਵਾ ਜਿਨ੍ਹਾਂ ਦੀ ਛਵੀ ਚੰਗੀ ਹੁੰਦੀ ਆ ਅਤੇ ਲੋਕ ਜਿਹੜੇ ਉਹਨਾਂ ਨੂੰ ਵੋਟ ਪਾ ਕੇ ਜਿਹੜਾ ਜਿਤਾ।
ਹੂੰ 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 ਕੋਈ ਹੋਰ ਉਮੀਦਵਾਰ ਜਾਂ ਕੈਂਡੀਡੇਟ ਹੈ ਨਹੀਂ ਸੀ ਆਮ ਆਦਮੀ ਪਾਰਟੀ ਕੋਲ?
ਦੇਖੋ, ਮੈਂ ਉਹੀ ਕਹਿ ਰਿਹਾ ਕਿ ਕੈਂਡੀਡੇਟ ਤਾਂ ਕਿਹੜੀ ਪਾਰਟੀ ਕੋਲ ਹੁੰਦੇ, ਕੈਂਡੀਡੇਟ ਤਾਂ ਲਾਈਨਾਂ ਲੱਗੀਆਂ ਹੁੰਦੀਆਂ, ਕੌਣ ਨਹੀਂ ਇੱਥੇ ਟਿਕਟ ਲੜਨਾ ਚਾਹੁੰਦਾ? ਤੁਹਾਨੂੰ ਕਹਿ ਦਈਏ, ਮੈਨੂੰ ਕਹਿ ਦਈਏ, ਵੀਰ ਨੂੰ ਕਹਿ ਦਈਏ, ਜਿਹਨੂੰ ਮਰਜ਼ੀ ਕਹਿ ਦਿਓ ਨਾ ਮੈਨੂੰ ਦਿਓ ਟਿਕਟ, ਮੈਂ ਲੜੂੰਗਾ।
ਹੂੰ ਹੂੰ
ਪਰ ਪਾਰਟੀਆਂ ਦਾ ਇੱਕ ਕ੍ਰਾਈਟੇਰੀਆ ਹੁੰਦਾ ਕਿ ਠੀਕ ਹੈ ਜੀ, ਆਹ ਬੰਦਾ ਜਿਹੜਾ ਵਾ ਇਹ ਸਭ ਤੋਂ ਵਧੀਆ ਇਸ ਵਕਤ, ਆਪਾਂ ਇਸ ਵਕਤ ਇਸ ਬੰਦੇ ਨੂੰ ਟਿਕਟ ਜਿਹੜੀ ਦਿੰਦੇ ਹਾਂ, ਜਾਂ ਹਾਲਾਤਾਂ ਦੇ ਹਿਸਾਬ ਨਾਲ, ਅੱਜ ਦੇ ਹਿਸਾਬ ਨਾਲ ਆਹ ਬੰਦਾ ਠੀਕ ਹੈ।
ਹੂੰ ਹੂੰ
ਕਿਸੇ ਵੇਲੇ ਹਾਲਾਤਾਂ ਨਾਲ ਕੋਈ ਚੱਲ ਜਾਂਦਾ, ਕਿਸੇ ਵੇਲੇ ਹਾਲਾਤਾਂ ਨਾਲ ਕੋਈ ਚੱਲ ਜਾਂਦਾ। ਅੱਜ ਦੇ ਹਾਲਾਤਾਂ ਨਾਲ ਮਜ਼ਬੂਤ ਕੈਂਡੀਡੇਟ ਨੇ, ਲੋਕਾਂ ਦੇ ਵਿੱਚ ਛਵੀ ਚੰਗੀ ਹੈ ਅਤੇ ਪਹਿਲੀ ਗੱਲ ਤਾਂ ਜਿਮਨੀ ਚੋਣ ਆਉਣੀ ਨਹੀਂ ਚਾਹੀਦੀ, ਇੱਕ ਵਾਧੂ ਖਰਚਾ ਜਿਹੜਾ ਉਹ ਪੈਂਦਾ, ਪਰ ਚਲੋ ਜੋ ਕੁਦਰਤ ਦਾ ਨਿਯਮ ਆ, ਉਹਨਾਂ ਦੀ ਗੋਗੀ ਜੀ ਦੀ ਡੈਥ ਹੋ ਗਈ ਅਤੇ ਇਹ ਜਿਮਨੀ ਚੋਣ ਆਈ, ਸੋ ਬੈਸਟ ਕੈਂਡੀਡੇਟ ਨੇ ਤਾਂ ਕਰਕੇ ਦਿੱਤੇ ਗਏ ਨੇ।
ਹੂੰ ਹੂੰ ਸਭ ਕੁਝ ਠੀਕ ਚੱਲ ਰਿਹਾ ਆਮ ਆਦਮੀ ਪਾਰਟੀ 'ਚ? ਮੁੱਖ ਮੰਤਰੀ kejriwal, ਇਸ ਤਰ੍ਹਾਂ ਦੀਆਂ ਗੱਲਾਂ ਵੀ ਹੋ ਰਹੀਆਂ ਕਿ ਦਿੱਲੀ ਤੋਂ ਕੰਟਰੋਲ ਹੋ ਰਿਹਾ ਸਾਰਾ ਕੁਝ।
ਨਹੀਂ, ਬਿਲਕੁਲ ਸਾਰਾ ਕੁਝ ਠੀਕ ਚੱਲ ਰਿਹਾ। ਇਹ ਤਾਂ ਬੇਤੁਕੀਆਂ ਜਿਹੀਆਂ ਗੱਲਾਂ ਨੇ।
ਹੂੰ
ਅਸੀਂ ਤੁਸੀਂ ਵੇਖੋ ਵੀ ਮੁੱਖ ਮੰਤਰੀ punjab ਲਗਾਤਾਰ ਇੱਥੇ ਆਪਣਾ ਹਰ ਰੋਜ਼ ਜਿਹੜਾ ਉਹ ਐਕਟੀਵਿਟੀਜ਼ ਕਰ ਰਹੇ ਆ। ਮੁੱਖ ਮੰਤਰੀ punjab ਜਿਹੜੇ ਆ ਉਹ ਹਰ ਰੋਜ਼ ਨਵੇਂ ਕੈਬਨਿਟ ਦੇ ਵਿੱਚ ਐਲਾਨ ਕਰ ਰਹੇ ਆ। ਸੋ ਕੈਬਨਿਟ ਕਿਹਦੀ ਹੈ?
ਹੂੰ ਹੂੰ
ਕੈਬਨਿਟ ਸਾਡੀ ਹੈ। ਕੈਬਨਿਟ ਦੇ ਵਿੱਚ ਜਿਹੜੇ ਮੰਤਰੀ ਆ ਸਾਡੇ, ਮੁੱਖ ਮੰਤਰੀ ਸਾਹਿਬ ਬਹਿੰਦੇ ਨੇ, ਉਹ ਇੱਕ ਰੋਜ਼ ਚੰਗੇ ਫੈਸਲੇ ਲੈਂਦੇ ਨੇ। ਚਾਹੇ ਆ ਦਲਿਤਾਂ ਦਾ ਹੁਣ ਪਿੱਛੇ ਜੇ ਕਰਜ਼ਾ ਮਾਫੀ ਦੀ ਜਿਹੜੀ ਗੱਲ ਹੋਵੇ, ਕਿੰਨਾ ਪੁਰਾਣਾ ਕਰਜ਼ਾ ਜਿਹੜਾ ਉਹਨੂੰ ਮਾਫ ਕੀਤਾ, ਸੋ ਉਹਦਾ ਵੀ ਮੈਂ ਸਰਕਾਰ ਨੂੰ ਵਧਾਈ ਦਿੰਦਾ।
ਹੂੰ ਵਿਰੋਧੀ ਪਾਰਟੀਆਂ ਇੱਕ ਇਹ ਗੱਲ ਉਠਾ ਰਹੀਆਂ ਕਿ kejriwal punjab ਦੇ ਲੋਕਾਂ ਨੂੰ ਜਾਂ ਲੁਧਿਆਣੇ ਜ਼ਿਮਨੀ ਚੋਣ ਵੈਸਟ ਦੇ ਲੋਕਾਂ ਨੂੰ ਇਹ ਧਮਕੀ ਦੇ ਰਿਹਾ ਕਿ ਜੇਕਰ ਸਾਡਾ ਐਮਐਲਏ ਨਾ ਜਿਤਾਇਆ ਤਾਂ ਕੰਮ ਤੁਹਾਡੇ ਬੰਦ ਹੋ ਜਾਣਗੇ, ਹੋਣੇ ਨਹੀਂ।
ਆ ਦੇਖੋ, ਇਹ ਕੋਈ ਗੱਲ ਨਹੀਂ ਹੈ। ਗੱਲ ਇਹ ਹੈ ਕਿ ਨਾ ਜਿਤਾਉਣ ਵਾਲੀ ਤੇ ਕੋਈ ਗੱਲ ਨਹੀਂ ਹੈਗੀ, ਅਤੇ ਨਾ ਮੈਂ ਕਿਤੇ kejriwal ਜੀ ਦੇ ਮੂੰਹੋਂ ਇਹ ਗੱਲ ਸੁਣੀ ਆ ਕਿ ਜੀ ਵੀ ਇਹ ਧਮਕੀ ਆ।
ਹੂੰ ਹੂੰ ਵੀਡੀਓ ਚੱਲ ਰਹੀਆਂ ਸੋਸ਼ਲ ਮੀਡੀਆ ਤੇ।
ਅਤੇ ਨਹੀਂ, ਮੈਂ ਇਹੋ ਜਿਹੀ ਕੋਈ ਵੀਡੀਓ ਜਿਹੜੀ ਆਪਣੇ ਵੇਖੀ ਨਹੀਂ ਹੈਗੀ, ਅਤੇ ਮੈਨੂੰ ਲੱਗਦਾ ਨਹੀਂ ਕਿ ਏਡੇ ਵੱਡੇ ਲੀਡਰ ਨੇ ਉਹ ਕੋਈ ਇਹੋ ਜਿਹੀ ਗੱਲ ਕਰਨਗੇ।
ਹੂੰ ਹੂੰ
ਹਾਂ, ਇਹ ਜ਼ਰੂਰ ਹੋ ਸਕਦਾ ਵਾ ਵੀ ਜਿਹੜੀ ਸਰਕਾਰ ਆ ਉਹ ਆਪਣੀ ਆ, ਕੰਮ ਸਾਰੇ ਆਪਾਂ ਕਰਨੇ ਆ, ਇਸ ਕਰਕੇ ਕੈਂਡੀਡੇਟ ਜਿਤਾਓ।
ਹਾਂ
ਇਹ ਤਾਂ ਇਹ ਤਾਂ ਜ਼ਰੂਰੀ ਹੈ ਨਾ, ਜਿਹਦੀ ਸਰਕਾਰ ਉਹਦਾ ਕੈਂਡੀਡੇਟ ਹੋਣਾ ਵੀ ਚਾਹੀਦਾ।
ਹੂੰ
ਡੇਢ ਭਾਵੇਂ ਅਗਲੀ ਇਲੈਕਸ਼ਨ ਦੇ ਵਿੱਚ ਡੇਢ ਪੌਣੇ ਦੋ ਸਾਲ ਆ, ਉਹ ਵੀ ਲੁਧਿਆਣੇ ਦਾ ਵਿਕਾਸ ਕਿਉਂ ਰੁਕੇ, ਇਸ ਵਿਧਾਨ ਸਭਾ ਦਾ ਵਿਕਾਸ ਕਿਉਂ ਰੁਕੇ?
ਜੀ ਹੂੰ
ਸੋ ਜਿਹੜਾ ਕੈਂਡੀਡੇਟ ਹੁੰਦਾ ਉਹ ਬਹੁਤ ਸਾਰੇ ਕੰਮ ਕਰਾ ਲੈਂਦਾ, ਆਪ ਜਾ ਕੇ ਫਾਈਲਾਂ ਲੈ ਕੇ ਜਾਂਦਾ ਹੈ ਆਪਣੇ ਇਲਾਕੇ ਦੀ ਡਿਵੈਲਪਮੈਂਟ ਲਈ। ਸੋ ਜੇ ਉਹ ਸਰਕਾਰ ਦਾ ਨਾਲ ਸੰਬੰਧ ਰੱਖਦਾ ਹੋਵੇ ਤਾਂ ਉਹਨਾਂ ਹੀ ਕੰਮ ਉਹਦੇ ਲਈ ਜਿਹੜਾ ਸੌਖਾ ਹੋ ਜਾਂਦਾ ਹੈ।
ਆਮ ਆਦਮੀ ਪਾਰਟੀ ਨੇ ਜਿਹੜੀ ਦਿੱਲੀ ਦੇ ਵਿੱਚ ਇੱਕ ਗੱਲ ਸ਼ੁਰੂ ਕੀਤੀ ਸੀ ਕਿ ਅਸੀਂ ਐਮ ਐਲ ਏ ਫੰਡ ਰੱਖੇ ਨੇ, ਪਰ punjab ਦੇ ਵਿੱਚ ਅਜੇ ਤੱਕ ਕਿਉਂ ਨਹੀਂ ਰੱਖੇ ਜਾ ਰਹੇ?
ਹਾਂ, ਨਹੀਂ, punjab ਦੇ ਵਿੱਚ ਵੀ ਸੀ ਐਮ ਸਾਹਿਬ ਨੇ ਕਿਹਾ ਕਿ ਮੈਂ ਹਰੇਕ ਐਮ ਐਲ ਏ ਨੂੰ ਜਿਹੜਾ ਵਾ ਉਹ ਕਰੋੜਾਂ ਰੁਪਈਏ ਜਿਹੜੇ ਉਹ ਦੇਵਾਂਗਾ।
ਵਿਰੋਧੀ ਪਾਰਟੀਆਂ ਵਾਲਿਆਂ ਨੂੰ ਵੀ।
ਸਾਰਿਆਂ ਨੂੰ ਜਾਣਗੇ। M L A M L A ਕਿਹਾ ਨਾ, ਉਹ 'ਚ ਇਹ ਨਹੀਂ ਕਿਹਾ ਗਿਆ ਆਮ ਆਦਮੀ ਪਾਰਟੀ ਨੂੰ ਦੇਵਾਂਗੇ, ਉਹ 'ਚ ਕਿਹਾ ਗਿਆ ਐਮ ਐਲ ਏਜ਼ ਨੂੰ ਦੇਵਾਂਗੇ।
ਹੂੰ
ਐਮ ਐਲ ਏਜ਼, ਇਹ ਤਾਂ ਵਿਧਾਨ ਸਭਾ ਦੇ ਵਿੱਚ ਬੋਲਿਆ ਵੀ, ਵਿਧਾਨ ਸਭਾ 'ਚ ਇਹ 'ਚ ਚਰਚਾ ਹੋਈ ਸੀ ਕਿ ਸਾਰੇ ਐਮ ਐਲ ਏਜ਼ ਨੂੰ ਜਿਹੜਾ ਵਾ ਉਹ ਪੈਸੇ ਦਿੱਤੇ ਜਾਣਗੇ ਅਤੇ ਉਹ ਆਪਣਾ ਜਿਹੜਾ ਕੋਈ ਵੀ ਡਿਵੈਲਪਮੈਂਟ ਜਿਹੜੀ ਕਰਾ ਸਕਦੇ ਨੇ।
ਹੂੰ
ਪੰਜ ਪੰਜ ਕਰੋੜ ਰੁਪਈਏ ਦੀ ਜਿਹੜੀ ਉਹ ਗੱਲ ਹੋਈ ਸੀ।
ਆਮ ਆਦਮੀ ਪਾਰਟੀ ਦੀ ਲਗਭਗ ਸਾਢੇ ਤਿੰਨ ਸਾਲ ਦੀ ਸਰਕਾਰ ਹੋ ਗਈ, ਤੁਸੀਂ ਸਰਕਾਰ ਨੂੰ ਪਾਸ ਮੰਨਦੇ ਹੋ ਜਾਂ ਫੇਲ ਮੰਨਦੇ ਹੋ?
ਆਹ ਸਰਕਾਰ ਨੂੰ ਮੈਂ ਤਾਂ ਕਹਿੰਦਾ ਦੂਜੀਆਂ ਤਾਂ ਬਿਲਕੁਲ ਹੀ ਫੇਲ ਰਹੀਆਂ, ਸੱਤਰ ਸਾਲ ਇੰਨਾ ਲੰਮਾ ਸਮਾਂ ਉਹਨਾਂ ਰਾਜ ਕੀਤਾ।
ਹੂੰ
ਹੁਣ ਗੱਲ ਆਉਂਦੀ ਹੈ ਸਰਕਾਰ ਨੂੰ ਪਾਸ ਮੰਨੀਏ ਕਿਉਂ?
ਹੂੰ ਜੀ ਹਾਂ
ਸਵਾਲ ਇਹ ਹੈ ਵੀ ਇਹਨੂੰ ਤੁਸੀਂ ਪਾਸ ਕਹਿੰਦੇ ਕਿਉਂ ਜੇ? ਸਭ ਤੋਂ ਪਹਿਲਾਂ ਸਾਡਾ ਜਿਹੜਾ ਸੂਬਾ ਵਾ ਉਹ ਕਿਸਾਨੀ ਨਾਲ, ਜੇ ਇੱਥੇ ਕਿਸਾਨੀ ਵੱਲ ਧਿਆਨ ਨਾ ਦਈਏ ਤਾਂ ਉਨੀ ਹੀ ਜਿਹੜੀ ਹੈ ਇਨਕਮ ਘੱਟ ਕਿਸਾਨਾਂ ਨੂੰ ਹੋਊਗੀ, ਕਿਸਾਨਾਂ ਨੂੰ ਘੱਟ ਹੋਊ ਅਤੇ ਬਾਜ਼ਾਰ 'ਚ ਘੱਟ ਆਊ, ਬਾਜ਼ਾਰ 'ਚ ਘੱਟ ਆਊ ਅਤੇ ਸਾਰੇ ਬੰਨੇ ਪ੍ਰਭਾਵਿਤ ਹੁੰਦਾ।
ਹੂੰ ਹੂੰ ਕਿਸਾਨ ਤੇ ਕਹਿ ਰਿਹਾ ਕਿ ਸਾਡੇ ਸਰਕਾਰ ਜਿਹੜੀ ਆ ਕੋਈ ਗੱਲ ਹੀ ਨਹੀਂ ਸੁਣਦੀ, ਸਾਨੂੰ ਧਰਨੇ ਵੀ ਚੁਕਾ ਦਿੱਤੇ, ਉਹਨਾਂ 'ਤੇ ਵੀ ਲਾਠੀ ਚਾਰਜ ਕਰਤਾ, ਉੱਥੋਂ ਟਰਾਲੀਆਂ ਗਾਇਬ ਹੋ ਗਈਆਂ, ਇਸ ਤਰ੍ਹਾਂ ਦੇ ਮਸਲੇ ਨੂੰ ਲੈ ਕੇ ਸਰਕਾਰ ਨੂੰ ਘੇਰ ਰਿਹਾ ਕਿਸਾਨ।
ਇੱਕ ਪਿੰਡ ਦੇ ਵਿੱਚ ਲਗਭਗ ਛੋਟੇ ਤੋਂ ਛੋਟੇ ਵੱਡੇ ਪਿੰਡ ਲਾ ਲਈਏ, ਚਲੋ ਲਾ ਲਓ, ਜੇ ਪੰਜ ਸੌ ਘਰ ਹੈ ਉਹਦਾ ਵਿਊ ਲਓ।
ਹੂੰ ਹੂੰ ਹੂੰ
ਜੇ ਦੋ ਉੱਠ ਕੇ ਇਕੱਲਾ ਮੈਂ ਕਹੀ ਜਾਵਾਂ ਵੀ ਮੈਂ ਆਹ ਗੱਲ ਆਉਂਦਾ, ਉਹ ਗੱਲ ਨਹੀਂ ਬਣਨੀ।
ਜੀ ਹਾਂਜੀ
ਗੱਲ ਇਹ ਹੈ ਕਿ ਕੀ ਪੰਜ ਸੌ ਘਰ ਜਿਹੜਾ ਇੱਕੇ ਕੰਮ ਦੇ ਇੱਕੇ ਤਬਕੇ ਨਾਲ ਇੱਕੇ ਕਿਸਾਨੀ ਲੈਵਲ ਨਾਲ ਜੁੜਿਆ, ਕੀ ਉਹਦੀ ਇਹੋ ਹੀ ਗੱਲ ਹੈ ਕਿ ਉਹਨਾਂ ਸਾਰਿਆਂ ਦੇ ਉਹ ਇਹੀ ਗੱਲ ਕਹਿ ਰਹੇ ਨੇ?
ਹੂੰ
ਫਿਰ ਤਾਂ ਆਪਣੀ ਤੁਹਾਡੇ ਲਈ ਗੱਲ ਜਿਹੜੀ ਮੰਨਣਯੋਗ ਹੈ।
ਜੀ
ਜੇ ਇੱਕ ਜਣਾ ਜਾਂ ਦੋ ਜਣਾ ਕਹਿ ਰਿਹਾ ਕਿ ਮੇਰੀ ਰਾਏ ਐਵੇਂ ਹੈ, ਉਹ ਗੱਲ ਨਹੀਂ ਹੈ, ਹੈ ਨਾ।
ਹੂੰ
ਹੁਣ ਗੱਲ ਕਰੀਏ ਕਿਸਾਨੀ ਦੀ, ਅੱਜ ਮੋਟਰਾਂ ਬਿਜਲੀ ਆ, ਉਹ ਜਦੋਂ ਮਰਜ਼ੀ ਕਿਸਾਨ ਜਾ ਕੇ ਦਿਨੇ ਬਿਜਲੀ ਆਉਂਦੀ ਆ, ਆਪਣਾ ਸੁੱਚ ਛੱਡਦਾ ਅਤੇ ਆਪਣਾ ਕੱਦੂ ਕਰਦਾ, ਅਤੇ ਅੱਜ ਝੋਨਾ ਲਾਉਣ 'ਚ ਪੂਰੀ ਮੌਜ ਬਣੀ ਪਈ ਆ।
ਠੀਕ ਹੈ ਹਾਂਜੀ
ਜਦੋਂ ਆਪਾਂ ਇੰਟਰਵਿਊ ਕਰ ਰਹੇ ਹਾਂ ਉਹਦੀ ਗੱਲ ਕਰ ਰਹੇ ਹਾਂ। ਹੋ ਸਕਦਾ ਹੁਣ ਵੀ ਜਦੋਂ ਆਪਾਂ ਇੰਟਰਵਿਊ ਹੋਣ ਤੋਂ ਬਾਅਦ ਕੋਈ ਕਿਸਾਨ ਮੋਟਰ 'ਤੇ ਬੈਠਾ ਇਹ ਵੀਡੀਓ ਵੇਖੇ ਅਤੇ ਕਵੇ ਹਾਂ ਯਾਰ ਇਹ ਤਾਂ ਬਿਲਕੁਲ ਇਹਨਾਂ ਸਹੀ ਗੱਲ ਕੀਤੀ।
ਆਪਾਂ ਨਵੇਂ ਖਾਲੇ ਪਾਉਣ ਦੀ ਗੱਲ ਕੀਤੀ ਵੀ ਨਹਿਰੀ ਪਾਣੀ ਅਸੀਂ ਵੱਧ ਤੋਂ ਵੱਧ ਲਿਜਾਵਾਂਗੇ, ਤਾਂ ਜੋ ਪਹਿਲਾਂ ਆਪਣੇ ਨਲਕੇ ਹੁੰਦੇ ਸੀ, ਹੁਣ ਪਾਣੀ ਵੇਖੋ ਕਿੱਥੇ ਚਲ ਗਿਆ, ਕਿ ਸਾਡਾ ਜਿਹੜਾ ਥੱਲੜਾ ਪਾਣੀ, ਹੇਠਲਾ ਪਾਣੀ ਉਹ ਬਚ ਸਕੇ।
ਹੂੰ
ਇੱਕ ਨਹਿਰਾਂ ਦਾ ਪਾਣੀ ਉਵੇਂ ਭਾਰਾ ਹੁੰਦਾ, ਫਸਲ ਜਿਹੜੀ ਉਹ ਬੜੀ ਚੰਗੀ ਹੁੰਦੀ, ਉਹਦੇ 'ਚ ਕੰਮ ਕੀਤਾ। ਫਿਰ ਅਸੀਂ ਸੂਏ ਪੱਕੇ ਕਰਨ ਵਾਲੇ ਬੰਨੇ ਗਏ, ਨਹਿਰਾਂ ਜਿਹੜੀਆਂ ਉਹ ਪੱਕੀਆਂ ਕੀਤੀਆਂ। ਚਾਹੇ ਹੁਣ ਪਾਣੀ ਦੀ ਲੜਾਈ ਸੀ ਆਪਣੀ ਹਰਿਆਣੇ ਦੇ ਨਾਲ, ਉਨੇ ਦਿਨ ਪਾਣੀ ਨਹੀਂ ਦਿੱਤਾ, ਸੋ ਜਦੋਂ ਉਹਨਾਂ ਦਾ ਹੱਕ ਬਣਦਾ ਉਦੋਂ ਹੀ ਪਾਣੀ ਜਿਹੜਾ ਅਸੀਂ ਜਿਹੜਾ ਰਿਲੀਜ਼ ਕੀਤਾ।
ਹੂੰ ਹੂੰ ਉਹਨਾਂ ਨੇ ਸੀ ਆਰ ਪੀ ਲਵਾ ਲਈ ਜਾਂ ਆਪਣੀਆਂ ਕੇਂਦਰੀ ਏਜੰਸੀਆਂ ਲਵਾ ਲਈ।
ਉਹ ਛ ਉਹ ਛੱਡੀਏ, ਮੈਂ ਗੱਲ ਕਹਿੰਦਾ ਵੀ ਆਪਾਂ ਪਾਸ ਕਿਉਂ ਮੰਨੀਏ, ਗੱਲ ਮੈਂ ਉਹ ਕੀਤੀ ਹੈ ਨਾ, ਆਪਾਂ ਪਾਸ ਕਿਉਂ ਮੰਨੀਏ, ਇਹ ਗੱਲ ਹੋ ਗਈ।
ਹਾਂ।
ਗੱਲ ਅੱਜ ਤੱਕ ਸਰਕਾਰਾਂ ਨਸ਼ੇ ਤੋਂ ਭੱਜਦੀਆਂ ਆਈਆਂ, ਆਪਾਂ ਉਹਨਾਂ ਪਾਰਟੀਆਂ 'ਚ ਹੀ ਰਹੇ ਹਾਂ।
ਹੂੰ
ਇੱਕ ਸਰਕਾਰ ਆਉਂਦੀ, ਉਹ ਆਂਹਦੇ ਪੁਰਾਣਿਆਂ ਨੇ ਗੰਦ ਪਾਇਆ ਵਾ ਨਸ਼ੇ ਦਾ, ਅਸੀਂ ਤੇ ਬੜਾ ਘਟਾਤਾ। ਫਿਰ ਉਹ ਆ ਜਾਂਦੇ, ਉਹ ਕਹਿੰਦੇ ਇਹਨਾਂ ਪਾਇਆ, ਅਸੀਂ ਤੇ ਬੜਾ ਘਟਾਤਾ।
ਹੂੰ ਹੂੰ
ਕਦੇ ਕਿਸੇ ਸਰਕਾਰ ਨੇ ਓਪਨ ਚਰਚਾ ਹੀ ਨਹੀਂ ਕੀਤੀ ਕਿ ਨਸ਼ਾ ਹੈਗਾ ਵਾ, ਅਸੀਂ ਇਹਨੂੰ ਰੋਕਾਂਗੇ।
ਹੂੰ
ਪਹਿਲੀ ਵਾਰ ਕਿਸੇ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਤੇ ਬੁਲਡੋਜ਼ਰ ਚਲਾਉਣੇ ਜਿਹੜੇ ਸ਼ੁਰੂ ਕੀਤੇ।
ਉਹ ਕਹਿੰਦੇ ਛੋਟੇ ਲੋਕਾਂ ਦੀ ਚਲਾਇਆ, ਵੱਡਿਆਂ ਤੇ ਤਾਂ ਅਜੇ ਤੱਕ ਨਹੀਂ ਆਏ।
ਹੁਣ ਨਹੀਂ, ਤੁਸੀਂ ਵੱਡਿਆਂ ਦੇ ਵੇਖੋ ਕਿੰਨਿਆਂ ਦੇ ਆਪਾਂ ਬੁਲਡੋਜ਼ਰ ਚੱਲੇ, ਵੱਡੀਆਂ ਵੱਡੀਆਂ ਕੋਠੀਆਂ ਢਹਿਣ ਡਈਆਂ ਨੇ, ਪੰਜਾਸੀ ਪਚਾਸੀ ਕਿਲੋ ਹੈਰੋਇਨ ਫੜ ਰਹੇ ਆ, ਚਾਲੀ ਚਾਲੀ ਕਿਲੋ ਹੈਰੋਇਨ ਫੜ ਰਹੇ ਆ, ਕਈਆਂ ਦੀਆਂ ਪ੍ਰੋਪਰਟੀਜ਼ ਜਿਹੜੀਆਂ ਵਾ ਉਹ ਅਟੈਚ ਕੀਤੀਆਂ ਗਈਆਂ ਨੇ।
ਹੂੰ ਜਿਨ੍ਹਾਂ ਦੇ ਬੋਰਡ ਲੱਗੇ ਦੋ ਹਜ਼ਾਰ ਸਤਾਰਾਂ 'ਚ, ਉਹਨਾਂ ਤੇ ਹਜੇ ਤੱਕ ਕੁਛ ਨਹੀਂ ਹੋਇਆ।
ਮਤਲਬ ਕਿਹਨਾਂ ਦੇ ਬੋਰਡ?
ਸਰਕਾਰ ਨੇ, ਆਮ ਆਦਮੀ ਪਾਰਟੀ ਜਦੋਂ ਚੋਣ ਲੜ ਰਹੀ ਸੀ ਸਤਾਰਾਂ 'ਚ, ਚਿੱਟੇ ਦੇ ਤਸਕਰਾਂ ਵਾਲੇ ਬੋਰਡ ਲਾਏ ਸੀ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ, ਮਜੀਠੀਆ ਦੇ।
ਕਿਹਦੇ ਕਿਹਦੇ ਲਾਏ ਸੀ? ਤੇ ਉਹ ਤਾਂ ਸੰਮਣ ਸੁੰਮਣ ਕੋਰਟ ਕਰਦੀ ਰਹਿੰਦੀ ਆ। ਆ ਪਿੱਛੇ ਜੇ ਵੀ ਆ ਨਾ ਜਿਹੜਾ ਮਸਲਾ ਹੁਣ ਕੋਰਟ 'ਚ ਚੱਲ ਗਿਆ, ਕੋਰਟ ਨੇ ਕਰਨਾ, ਏਜੰਸੀਆਂ ਜਿਹੜੀਆਂ, ਜਿੰਨਾ ਏਜੰਸੀਆਂ ਕੋਲੇ ਮਸਲਾ ਉਹ ਕਰ ਰਹੀਆਂ ਆਪਣਾ।
ਹੂੰ ਹੂੰ ਹੂੰ
ਸੋ ਉਹ ਤੇ ਹੁਣ ਉਹ ਏਜੰਸੀਆਂ ਦਾ ਕੰਮ ਹੈ। ਹੁਣ ਹੁਣ ਵੀ ਪਿੱਛੇ ਜੇ ਵੀ ਸੁਣਿਆ ਸੀ ਤੁਸੀਂ ਵੀ ਫਿਰ ਖਣੀ ਸ਼ਾਇਦ ਸੰਮਣ ਆ ਗਏ ਨੇ। ਸੋ ਇਸ ਕਰਕੇ ਉਹ ਜਿਹੜਾ ਹੁਣ ਕੋਰਟ ਦਾ ਪ੍ਰੋਸੈਸ ਆ, ਕੋਰਟ ਨੇ ਕਰਨਾ। ਹੁਣ ਗੱਲ ਕਰੀਏ ਹੈਲਥ ਦੀ, ਐਜੂਕੇਸ਼ਨ, ਆਪਣੇ ਹੈਲਥ ਦੇ ਵਿੱਚ ਆਪਾਂ ਮੁਹੱਲਾ ਕਲੀਨਿਕ ਲੈ ਕੇ ਆਏ, ਐਜੂਕੇਸ਼ਨ ਦੇ ਵਿੱਚ ਸਕੂਲ ਆਫ ਐਮੀਨੈਂਸ ਲੈ ਕੇ ਆਏ, ਕਰੋੜਾਂ ਰੁਪਈਏ ਸਕੂਲਾਂ ਨੂੰ ਦਿੱਤੇ।
ਹੂੰ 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 ਹੂੰ
ਹੁਣ ਸਿੱਖਿਆ ਕ੍ਰਾਂਤੀ ਦਾ ਪ੍ਰੋਗਰਾਮ ਸ਼ੁਰੂ ਕੀਤਾ।
ਹੂੰ
ਠੀਕ ਹੈ, ਕੁਝ ਬੰਦਿਆਂ ਨੇ ਰੌਲਾ ਪਾ ਲਿਆ ਜੀ ਬਾਥਰੂਮਾਂ ਦੇ ਉਦਘਾਟਨ ਕਰੀ ਜਾਂਦੇ ਆ।
ਹੂੰ
ਕੀ ਬਾਥਰੂਮ ਕੋਈ ਮਾੜੀ ਸ਼ੈ ਹੈ? ਇਨਸਾਨ ਨਾਲ ਮੈਂ ਗੱਲ ਕਰਦਾ ਨਾ, ਇਨਸਾਨ ਨਾਲ ਜੁੜੀ ਸ਼ੈ ਹੈ।
ਉਹ ਕਹਿੰਦੇ ਪਹਿਲਾਂ ਵੀ ਬਣਦੇ ਸੀ ਬਾਥਰੂਮ ਤਾਂ। ਹੂੰ
ਜੇ ਉੱਥੇ ਬਾਥਰੂਮ ਨਹੀਂ ਸੀ ਹੈਗਾ, ਇਹ ਨਲਾਇਕੀ ਵਿਖਾ ਰਹੇ ਸਗੋਂ ਕਿ ਜੀ ਜੇ ਬਾਥਰੂਮ ਦਾ ਉਦਘਾਟਨ ਹੋਇਆ ਤਾਂ ਮਤਲਬ ਬਾਥਰੂਮ ਨਵਾਂ ਬਣਿਆ, ਮਤਲਬ ਤੁਹਾਡੇ ਕੋਲ ਤਾਂ ਸਤਾਰਾਂ ਸਾਲਾਂ ਦੇ ਵਿੱਚ ਉੱਥੇ ਬਾਥਰੂਮ ਨਹੀਂ ਬਣਿਆ।
ਹੂੰ ਹੂੰ ਹੂੰ
ਇਹੋ ਜਿਹੇ ਤੁਸੀਂ ਕਿਤੇ ਪਹਿਲਾਂ ਫੀਲਡ ਦੇ ਵਿੱਚ ਗਏ ਹੋ ਹੋਵੋਗੇ, ਤੁਸੀਂ ਬੜੇ ਚਿਰ ਦੇ ਪੱਤਰਕਾਰ ਹੋ, ਕਈ ਇਹੋ ਜਿਹੇ ਵੀ ਤੁਹਾਨੂੰ ਬਾਰਡਰ ਦੇ ਵਿੱਚ ਸਕੂਲ ਮਿਲਦੇ ਸੀ ਜਿਨ੍ਹਾਂ ਦਾ ਆਪਦਾ ਜਿਹੜਾ ਬਾਥਰੂਮ ਨਹੀਂ ਸੀ ਹੈਗਾ ਅਤੇ ਗੁਆਂਢੀਆਂ ਦੇ ਘਰੇ ਮੁੰਡੇ ਜਾਂ ਕੁੜੀਆਂ ਜਿਹੜੇ ਉਹ ਬਾਥਰੂਮ ਜਾਂਦੇ ਸੀ।
ਹੂੰ ਹੂੰ
ਇਹੋ ਜਿਹੇ ਸਕੂਲ ਵੀ ਇੱਥੇ ਰਹੇ ਆ, ਟਾਟ ਹੁੰਦੇ ਸੀ, ਟਾਟ ਤਾਂ ਆਪਾਂ ਜੇ ਹੁਣ ਥੋੜ੍ਹਾ ਚਿਰ ਪਹਿਲਾਂ ਹੀ ਵੇਖੇ ਹੈ ਨਾ।
ਹੂੰ ਹੂੰ
ਸੋ ਇਸ ਕਰਕੇ ਉਹਦੇ ਵਿੱਚ ਸਿੱਖਿਆ ਕ੍ਰਾਂਤੀ ਦੀ ਗੱਲ ਤਾਂ ਚੱਲੀ।
ਹੂੰ
ਅੱਜ ਬਿਜ਼ਨਸ ਬਲਾਸਟਰ ਦੇ ਨਾਂ 'ਤੇ ਪ੍ਰੋਗਰਾਮ ਚੱਲ ਰਹੇ ਆ, ਆਪਣੀ ਸਰਕਾਰ ਨੇ ਸ਼ੁਰੂ ਕੀਤਾ ਕਿ ਇੱਕ ਬੱਚੇ ਨੂੰ ਕਿਸੇ ਨੂੰ ਦਸ ਹਜ਼ਾਰ, ਕਿਸੇ ਨੂੰ ਵੀਹ ਹਜ਼ਾਰ, ਕਿਸੇ ਨੂੰ ਪੰਜਾਹ ਹਜ਼ਾਰ ਰੁਪਇਆ ਦਿੱਤਾ ਜਾਂਦਾ ਵੀ ਇਹਦੇ ਨਾਲ ਕੋਈ ਛੋਟੇ ਤੋਂ ਛੋਟਾ ਕਾਰੋਬਾਰ ਕਰਕੇ ਅਤੇ ਇਹ ਤੋਂ ਵੱਧ ਪੈਸੇ ਬਣਾ ਕੇ ਵਿਖਾਓ।
ਹੂੰ
ਮਤਲਬ ਉਹ ਤੋਂ ਇਹ ਨਹੀਂ ਕਿ ਪੰਜਾਹ ਹਜ਼ਾਰ ਦੇ ਨਾਲ ਉਹਨੇ ਹੁਣ ਕਰੋੜਾਂਪਤੀ ਬਣ ਜਾਣਾ, ਪਰ ਉਹਦੇ ਨਾਲ ਉਹਦੇ ਮਾਇੰਡ ਦੇ ਵਿੱਚ ਬਿਜ਼ਨਸ ਕਿੱਦਾਂ ਕਰਨਾ ਉਸ ਚੀਜ਼ ਨੂੰ ਲੈ ਕੇ ਆਵੇ। ਤੁਸੀਂ ਆਈ ਏ ਐਸ ਕਿਵੇਂ ਬਣਨਾ ਹੈ, ਪੀ ਸੀ ਐਸ ਕਿਵੇਂ ਕਲੀਅਰ ਕਰਨੀ ਆ, ਯੂ ਪੀ ਐਸ ਸੀ ਕਿਵੇਂ ਕਲੀਅਰ ਕਰਨੀ, ਉਹਦੇ 'ਤੇ ਚਰਚਾ ਚੱਲਣੀ ਸ਼ੁਰੂ ਹੋਈ ਸਰਕਾਰੀ ਸਕੂਲਾਂ ਦੇ ਵਿੱਚ।
ਹੂੰ ਹੂੰ
ਇਹ ਵੀ ਇੱਕ ਬਦਲਾਅ ਆ। M L A ਪਾਸ ਕਿਉਂ ਮੰਨੀਏ ਸਰਕਾਰ ਨੂੰ? ਸਰਕਾਰ ਨੂੰ ਇਸ ਕਰਕੇ ਮੰਨੀਏ, ਕਿਹੜੀ ਸਰਕਾਰ ਆ ਦੱਸੋ ਜਿਹਨੇ ਅੱਜ ਤੱਕ ਆਪਣਾ ਐਮ ਐਲ ਏ ਫੜਿਆ ਹੋਵੇ ਵੀ ਇਹ ਰਿਸ਼ਵਤ ਲੈਂਦਾ ਜੀ ਇਹਨੂੰ ਫੜ ਲਓ?
ਹੂੰ ਉਹ ਪ੍ਰਚਾਰ ਵੀ ਨਾਲ ਨਾਲ ਕਰਦੇ ਫਿਰਦੇ ਤੇ ਤੁਹਾਡੇ ਐਮ ਐਲ ਏ ਜਿਨ੍ਹਾਂ ਤੇ ਦੋਸ਼ ਲੱਗੇ ਸੀ ਜਾਂ ਜਿਨ੍ਹਾਂ ਤੇ ਪਰਚੇ ਹੋਏ।
ਜਾਂ ਕੌਣ ਜੀ? ਵੇਖੋ, ਪ੍ਰਚਾਰ ਕਰਨਾ ਹਰੇਕ ਬੰਦੇ ਦਾ ਆਪਣਾ ਇੱਕ ਅਧਿਕਾਰ ਆ, ਉਹਨੂੰ ਤੁਸੀਂ ਨਹੀਂ ਰੋਕ ਸਕਦੇ।
ਹੂੰ ਨਹੀਂ, ਤੁਸੀਂ ਪਾਰਟੀ ਚੋਂ ਕਿਉਂ ਨਹੀਂ ਕੱਢਦੇ ਫਿਰ ਜਿਹੜੇ ਬੰਦੇ ਦੋਸ਼ੀ ਮੰਨ ਲਏ ਸਰਕਾਰ ਨੇ?
ਜਿਹੜੇ ਜਿਹੜਾ ਐਮ ਐਲ ਏ ਚੁਣਿਆ ਜਾਂਦਾ ਉਹ ਪੰਜ ਸਾਲ ਲਈ ਚੁਣਿਆ ਗਿਆ, ਇਹ ਵਿਧਾਨ ਹੈ, ਉਹਨੂੰ ਕੋਈ ਇਹ ਲਾਹ ਨਹੀਂ ਸਕਦੇ, ਉਹ ਇੱਕ ਕੋਈ ਵੀ ਹੋਵੇ।
ਹੂੰ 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 ਪਰ ਪਾਰਟੀ ਚੋਂ ਪਾਸੇ ਤਾਂ ਕਰ ਹੀ ਸਕਦੇ ਹੋ ਨਾ ਵੀ ਤੁਸੀਂ ਸਾਡੀ ਪਾਰਟੀ ਦੇ ਵਿੱਚ ਸਾਡਾ ਬਦਨਾਮ ਕਰਦੇ ਹੋ ਨਾਮ।
ਸੋ ਕਾਰਵਾਈ ਤਾਂ ਕੀਤੀ, ਹਿੰਮਤ ਤਾਂ ਕੀਤੀ ਨਾ। ਦੇਖੋ, ਤਕਰੀਬਨ ਹੀ ਤਕਰੀਬਨ ਹੀ ਇਹ ਚੀਜ਼ਾਂ ਹੋ ਜਾਂਦੀਆਂ ਨੇ, ਇੰਟਰਨਲ ਬੜਾ ਕੁਝ ਹੋ ਜਾਂਦਾ ਇਹ ਤਾਂ ਮਤਲਬ ਗੱਲ ਹੈ।
ਹੂੰ
ਬਾਕੀ ਥੋੜ੍ਹਾ ਜਿਹੜਾ ਸਮਾਂ ਰਹਿ ਗਿਆ, ਫਿਰ ਚੰਗੇ ਬੰਦਿਆਂ ਨੇ ਆਉਣਾ, ਚੰਗੇ ਬੰਦਿਆਂ ਨੇ ਲੱਗਣਾ, ਕਈ ਕੁਝ ਹੋਣਾ। ਪਰ ਮੇਰੇ ਕਹਿਣ ਤੋਂ ਮਤਲਬ ਚਲੋ
ਫਿਰ ਇਹ ਜਿਹੜੇ ਦਾਗੀ ਬੰਦੇ ਨੇ ਇਹ ਪਾਸੇ ਹੋ ਜਾਣਗੇ ਉਦੋਂ ਪਾਰਟੀ ਚੋਂ?
ਵੇਖੋ, ਜਿਹਨੂੰ ਕੋਰਟ ਕਹੂਗੀ ਕਿ ਵਾਕਿਆ ਹੀ ਵੇਖੋ ਕੇਸ ਹੋ ਜਾਣਾ ਉਹ ਅਲੱਗ ਗੱਲ ਹੈ, ਪ੍ਰੂਫ ਹੋ ਜਾਣਾ ਉਹ ਅਲੱਗ ਗੱਲ ਹੈ, ਇਹ ਦੋਵੇਂ ਚੀਜ਼ਾਂ 'ਚ ਫਰਕ ਹੈ।
ਹੂੰ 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 ਉਹੀ ਤਾਂ ਵਿਰੋਧੀ ਕਹਿੰਦੇ ਆ ਨਾ ਕਿ ਸਾਡੇ ਜਿਵੇਂ ਇਲਜ਼ਾਮ ਲਾਏ ਤੁਸੀਂ ਵੀ ਨਸ਼ਿਆਂ ਦੇ ਮਾਮਲੇ ਨੂੰ ਲੈ ਕੇ ਜਾਂ ਹੋਰ ਗੱਲਾਂ ਨੂੰ ਲੈ ਕੇ, ਪ੍ਰੂਫ ਤਾਂ ਤੁਸੀਂ ਵੀ ਅਜੇ ਤੱਕ ਨਹੀਂ ਕਰ ਸਕੇ ਨਾ।
ਬਾਕੀ ਕੰਮ ਕਰਨਾ, ਹਾਂਜੀ ਹਾਂ, ਤੇ ਅਸੀਂ ਕੰਮ ਤਾਂ ਕਰ ਰਹੇ ਹਾਂ ਨਾ, ਅਸੀਂ ਕੰਮ ਇਹ ਨਹੀਂ ਕਰ ਲੈਂਦੇ, ਇਹ ਆਪਣੇ ਐਮ ਐਲ ਏ ਫੜ ਲੈਂਦੇ ਹੁੰਦੇ, ਮੰਤਰੀ ਫੜ ਲੈਂਦੇ, ਅਸੀਂ ਇਹਨਾਂ ਉੱਦਾਂ ਹੀ ਫੜ ਲੈਂਦੇ।
ਹੂੰ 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 ਤੁਸੀਂ ਉੱਦਾਂ ਫੜਦੇ ਹੋ?
ਜੇ ਇਹ ਕਹਿੰਦੇ ਨਾ ਢਕਵੰਜ ਕੀਤਾ ਹੈ, ਨਹੀਂ ਨਹੀਂ ਮੈਂ ਨਾ ਵੀ ਜੇ ਇਹ ਕਹਿੰਦੇ ਨੇ ਵੀ ਢਕਵੰਜ ਕੀਤਾ, ਇਲੈਕਸ਼ਨ ਆ ਜਾਂਦੀਆਂ ਨਟੰਕੀ ਕਰਨ ਲੱਗ ਪਏ ਨੇ, ਫਿਰ ਇਹ ਵੀ ਕਰ ਲੈਂਦੇ।
ਹਾਂ ਹਾਂ
ਕਰਦੇ ਤਾਂ ਸਹੀ ਕੁਝ, ਫੜ ਕੇ ਤਾਂ ਵਿਖਾਉਣ, ਇਹਨਾਂ ਜਿਗਰਾ ਤੇ ਵਿਖਾਉਣ ਆਪਣਾ। ਸੋ ਇੱਦਾਂ ਨਹੀਂ ਹੁੰਦਾ ਵੀ ਤੁਸੀਂ ਕਿਸੇ ਨੂੰ ਬਿਨਾਂ ਨਜਾਇਜ਼ ਕਿਸੇ ਚੀਜ਼ ਦੇ ਵਿੱਚ ਉਹ ਕਰ ਲਓ। ਅਤੇ ਇਹ ਵੀ ਇਹ ਵੀ ਸਰਕਾਰ ਨੇ ਜਿਹੜਾ ਵਾ ਉਹ ਵੀ ਇੱਕ ਵੱਖਰਾ ਕੰਮ ਜਿਹੜਾ ਸਰਕਾਰ ਨੇ ਕੀਤਾ।
ਹੂੰ
ਸੋ ਸਰਕਾਰ ਨੂੰ ਪਾਸ ਕਿਉਂ ਮੰਨੋ, ਇਹਦੇ ਦੋ ਸੌ ਕਾਰਨ। ਜੇ ਆਪਾਂ ਉਹ ਪਾਸੇ ਪੈ ਜਾਈਏ ਤਾਂ ਫਿਰ ਆਪਣਾ ਸਰਕਾਰੀ ਸਕੂਲਾਂ ਦੇ ਵਿੱਚ ਆਪਾਂ ਖੇਡਾਂ ਕਰਾਉਣੀਆਂ ਸ਼ੁਰੂ ਕੀਤੀਆਂ, ਖੇਡਾਂ ਵਤਨ ਪੰਜਾਬ ਦੀਆਂ ਲੈ ਕੇ ਆਏ, ਇਹ ਸਾਰਾ ਕੁਝ ਇਹਨਾਂ ਨੇ ਹੁਣ ਤੱਕ ਕਿਉਂ ਨਹੀਂ ਕੀਤਾ?
ਹੂੰ ਹੂੰ ਹੂੰ
ਸੋ ਨਵੇਂ ਬੱਸਾਂ ਦੇ ਰੂਟ ਚੱਲੇ, ਨਵੀਆਂ ਬੱਸਾਂ ਪਾਉਣੀਆਂ ਸ਼ੁਰੂ ਕੀਤੀਆਂ, ਬੜਾ ਕੁਝ ਮਤਲਬ ਕੀਤਾ ਹੈ। ਜੇ ਆਪਾਂ ਉਸ ਪਾਸੇ ਜਾਵਾਂਗੇ ਫਿਰ ਆਪਾਂ ਦੋਵਾਂ ਭਰਾਵਾਂ ਨੂੰ ਦੋ ਘੰਟੇ ਚਾਹੀਦੇ ਆ।
ਹਾਂ ਪਰ ਵਿਰੋਧੀ ਕਹਿੰਦੇ ਆ ਕਿ ਸਰਕਾਰ ਫੇਲ ਹੈ, ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਹੈ, ਕੋਈ ਇੱਥੇ ਲਾਅ ਐਂਡ ਆਰਡਰ ਨਹੀਂ, ਜਿਹਨੂੰ ਮਰਜ਼ੀ ਜਿਹੜਾ ਮਰਜ਼ੀ ਗੋਲੀ ਮਾਰ ਦਿੰਦਾ, ਜਾਂ ਜਿਹੜੀ ਸਿੱਖਿਆ ਕ੍ਰਾਂਤੀ ਆ ਉਹ ਵੀ ਕਹਿੰਦੇ ਇੱਕ ਡਰਾਮਾ ਹੈ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ ਉਹ ਵੀ ਡਰਾਮਾ ਹੈ। ਸਾਰੀਆਂ ਚੀਜ਼ਾਂ ਨੂੰ ਲੈ ਕੇ ਸਰਕਾਰ ਨੂੰ ਤਾਂ ਉਹ ਡਰਾਮੇਬਾਜ਼ੀ ਦੱਸਦੇ ਆ ਵਿਰੋਧੀ ਤਾਂ।
ਚਲੋ ਜੇ ਇਹਨਾਂ ਨੂੰ ਇਹ ਲੱਗਦਾ ਹੈ ਕਿ ਅਸੀਂ ਤਿੰਨ ਸਾਲ 'ਚ ਡਰਾਮੇਬਾਜ਼ੀ ਕਰ ਰਹੇ ਹਾਂ ਅਤੇ ਇਹ ਸੱਤਰ ਸਾਲ ਜਿਹੜੇ ਪਝੱਤਰ ਇਹਨਾਂ ਲਾਏ ਉਹ 'ਚ ਕੰਮ ਕਰ ਲੈਂਦੇ, ਬਈ ਕਰਨਾ ਚਾਹੀਦਾ ਹੈ ਨਾ, ਫਿਰ ਡਰਾਮੇ ਤਾਂ ਕਰਨ ਦੀ ਲੋੜ ਹੀ ਨਾ ਪੈਂਦੀ।
ਹੂੰ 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 ਹੂੰ
ਸੱਤਰ ਸਾਲਾਂ 'ਚ ਜਿਹੜੇ ਬੰਦਿਆਂ ਕੋਲ ਆਪਣਾ ਸਿਸਟਮ ਸਹੀ ਨਹੀਂ ਹੋਇਆ, ਸੱਤਰ ਸਾਲਾਂ ਨੂੰ ਜਿਨ੍ਹਾਂ ਨੂੰ ਲੋਕ ਵਾਰ-ਵਾਰ ਵੋਟ ਪਾਉਂਦੇ ਰਹੇ, ਚੱਲ ਐਰਕੀ ਇਹਨੂੰ ਛੱਡ, ਇਹਨੂੰ ਪਾ ਦਈਏ, ਇਹਨੂੰ ਛੱਡ, ਉਹਨਾਂ ਨੂੰ ਹੀ ਵਾਰ-ਵਾਰ ਦੋਹਾਂ ਧਿਰਾਂ ਨੂੰ ਲਿਆਉਂਦੇ ਰਹੇ, ਉਹ ਉਹਨਾਂ ਦੀ ਤਾਂ ਗੱਲ ਹੀ ਨਹੀਂ ਸੁਣਨੀ ਚਾਹੀਦੀ ਲੋਕਾਂ ਨੂੰ।
ਹੂੰ ਹੂੰ ਹੂੰ
ਸਾਡੇ ਖਿਲਾਫ ਤਾਂ ਲੋਕ ਹੁਣ ਸੱਤਰਾਂ ਸਾਲਾਂ ਪਿੱਛੋਂ ਜਾ ਕੇ ਕਿ ਹਾਂ ਬਈ, ਜਾਂ ਪੈਂਤੀਆਂ ਸਾਲਾਂ ਪਿੱਛੋਂ ਜਾ ਕੇ ਵੀ ਠੀਕ ਆ, ਪੈਂਤੀ ਉਹਨਾਂ ਨੂੰ ਵੀ ਦਿੱਤੇ ਸੀ, ਪੈਂਤੀ ਉਹਨਾਂ ਕੀਤਾ, ਦੋਵਾਂ ਨੇ ਸੱਤਰ ਕੀਤਾ, ਆਹ ਲਓ ਪੈਂਤੀ ਤੁਹਾਨੂੰ ਲਗਾਤਾਰ ਦੇ ਦਿੱਤੇ ਜੇ, ਆਹ ਚੱਕੋ, ਹੁਣ ਤੁਹਾਡੇ ਕੋਲ ਨਹੀਂ ਆ, ਹੁਣ ਅਸੀਂ ਤੁਹਾਡੇ ਵਿਰੋਧੀ ਹਾਂ।
ਹੂੰ ਹੂੰ
ਸਮਝਦੇ ਨਾ?
ਹੁਣ ਸੋਸ਼ਲ ਮੀਡੀਆ ਤੇ ਇੱਕ ਗੱਲ ਇਹ ਵੀ ਚੱਲ ਰਹੀ ਹੈ ਕਿ ਜਿਹੜੇ ਸੱਤਰ ਸਾਲਾਂ ਤੋਂ ਲੋਕ ਉਹਨਾਂ ਨੂੰ ਕਹਿੰਦੇ ਸੀ ਮਾੜੇ ਆ, ਉਹ ਚੰਗੇ ਕਹਾਉਣ ਲਾਤੇ ਆਮ ਆਦਮੀ ਪਾਰਟੀ ਨੇ।
ਇੱਦਾਂ ਦੀ ਕੋਈ ਗੱਲ ਨਹੀਂ ਹੈ।
ਕੁਝ ਲੋਕਾਂ ਦੀ ਗੱਲ ਕਹਿਣਾ ਤੇ ਸਾਰਿਆਂ ਦੀ ਕਹਿਣਾ, ਜਿਹੜਾ ਬੰਦਾ ਤੇ ਆ ਸਿਆਣਾ, ਜਿਹਨੂੰ ਤੇ ਆ ਸਮਝ, ਜਿਹੜਾ ਵਾ ਨਿਊਟਰਲ।
ਹੂੰ ਹੂੰ
ਵੇਖੋ, ਜਦੋਂ ਪਾਰਟੀ 'ਚ ਹੁੰਦੇ ਆ ਨਾ, ਸਾਨੂੰ ਦੂਜੀ ਭਾਵੇਂ ਕਿੰਨਾ ਮਰਜ਼ੀ ਚੰਗਾ ਕਹੀ ਜਾਵੇ, ਇੱਧਰੋਂ ਕਿਸੇ ਦੇ ਮੂੰਹ ਚੋਂ ਨਿਕਲਣਾ ਵੀ ਇਹ ਬੜੀ ਵਧੀਆ ਵਾ, ਠੀਕ ਹੈ ਨਾ।
ਹੂੰ ਹੂੰ
ਪਹਿਲਾਂ akalidal ਦੀ ਗੌਰਮੈਂਟ ਰਹੀ ਤੇ congress ਕੀ ਕਹਿੰਦੀ ਸੀ, ਇਹਨਾਂ ਨੂੰ ਗੌਰਮੈਂਟ ਨਹੀਂ ਚਲਾਉਣੀ ਆਉਂਦੀ ਜੀ, ਇਹਨਾਂ ਨੇ ਉਹ ਕੀਤਾ, ਇਹੋ ਹੀ ਚੱਲਦਾ ਰਿਹਾ ਨਾ।
ਹੂੰ ਹੂੰ ਹੂੰ
ਫਿਰ congress ਨੇ ਆ ਜਾਣਾ, ਉਹਨਾਂ ਕਹਿਣਾ ਇਹਨਾਂ ਨੂੰ ਨਹੀਂ ਚਲਾਉਣੀ ਆਉਂਦੀ ਜੀ, ਫਿਰ ਲੋਕਾਂ ਕਹਿਣਾ ਚੱਲ ਫਿਰ ਉਹਨਾਂ ਨੂੰ ਪਾ ਦਿੰਦੇ ਆ, ਫਿਰ ਉਹਨਾਂ ਨੂੰ ਪਾ ਦਿੰਦੇ ਆ, ਫਿਰ ਉਹਨਾਂ ਕਹਿਣਾ ਇਹਨਾਂ ਨੂੰ ਨਹੀਂ ਚਲਾਉਣੀ ਆਉਂਦੀ ਜੀ, ਫਿਰ ਦੂਜਿਆਂ ਨੇ ਆ ਜਾਣਾ, ਉਹਨਾਂ ਕਹਿਣਾ ਜੀ ਇਹਨਾਂ ਨੂੰ।
ਹਾਂ
ਅੱਛਾ ਇੱਕ ਮਿੰਟ ਦੱਸੋ ਨਾ, ਫਿਰ ਅਸੀਂ ਆ ਗਏ, ਅਸੀਂ ਕਿਹਾ ਵੀ ਇਹਨਾਂ ਦੋਵਾਂ ਨੂੰ ਨਹੀਂ ਚਲਾਉਣੀ ਆਉਂਦੀ, ਅਸੀਂ ਚਲਾ ਕੇ ਵਿਖਾਵਾਂਗੇ।
ਹਾਂ ਹਾਂ ਤੁਸੀਂ ਵੀ ਇੱਦਾਂ ਹੀ ਕਹਿੰਦੇ ਹਾਂ, ਉਹ ਕਹਿੰਦੇ ਹੁਣ ਤੁਹਾਨੂੰ ਨਹੀਂ ਚਲਾਉਣੀ ਆਉਂਦੀ।
ਉਹ ਤੇ ਉਹਨਾਂ ਦਾ ਕੰਮ ਹੁਣ ਉਹਨਾਂ ਕਹੀ ਜਾਣਾ। ਮੈਂ ਤੁਹਾਨੂੰ ਕਹਿਣਾ ਵਿਰੋਧੀ ਦਾ ਕੰਮ ਹੁੰਦਾ, ਉਹਨੇ ਉਹਨੇ ਵਿਰੋਧ ਕਰਨਾ, ਤੁਸੀਂ ਜਿੰਨਾ ਮਰਜ਼ੀ ਚੰਗਾ ਕਰੋ।
ਹਾਂ
ਇਹ ਤੇ ਜਿਹੜੀ ਆਮ ਪਬਲਿਕ ਹੁੰਦੀ ਹੈ, ਛੇ ਸੌ ਯੂਨਿਟ ਦਾ ਫੈਸਲਾ, ਮੇਰੇ ਵੀਰ ਜੀ ਮੈਨੂੰ ਇਹ ਦੱਸੋ, ਆਪਾਂ ਕੈਮਰੇ 'ਤੇ ਗੱਲ ਕਰਦੇ, ਜਿਸ ਬੰਦੇ ਦੀ ਤੀਹ ਹਜ਼ਾਰ ਰੁਪਇਆ ਤਨਖਾਹ ਵਾ ਨਾ, ਆ ਇੱਕ ਮੀਡੀਅਮ ਲੈਵਲ 'ਤੇ ਜੇ ਸੋਚੀਏ ਨਾ, ਤੇ ਪ੍ਰਾਈਵੇਟ ਜੋਬ 'ਤੇ ਬੰਦਾ ਲੱਗਾ ਜਿਹਨੂੰ ਤੀਹ ਹਜ਼ਾਰ ਮਿਲਦੀ ਹੈ ਨਾ, ਉਹਦਾ ਗੁਜ਼ਾਰਾ ਕੋਈ ਸੌਖਾ ਨਹੀਂ ਹੁੰਦਾ।
ਹੂੰ ਹੂੰ ਹੂੰ
ਤੇ ਤੀਹ ਹਜ਼ਾਰ ਵਾਲੇ ਬੰਦੇ ਦਾ ਜੇ ਪੰਜ ਛੇ ਹਜ਼ਾਰ ਰੁਪਇਆ ਮਹੀਨੇ ਦਾ ਬਿੱਲ ਹੀ ਨਿਕਲ ਜਾਂਦਾ ਸੀ ਤੇ ਜਾਨ ਨਿਕਲ ਜਾਂਦੀ ਬੰਦੇ ਦੀ।
ਹੂੰ ਹੂੰ
ਉਹੀ ਹੁਣ ਜਿਹੜਾ ਉਹਦਾ ਪੰਜ ਛੇ ਹਜ਼ਾਰ ਬਚਣ ਲੱਗ ਪਿਆ, ਉਹਨੂੰ ਸੁੱਖ ਹੋਇਆ ਵਾ।
ਹੂੰ
ਉਹ ਬੰਦਾ ਕਹਿੰਦਾ ਵੀ ਯਾਰ ਉੱਠਦੇ ਹੀ ਕਹਿੰਦਾ, ਜਾਂ ਜਿੱਦਣ ਬਿੱਲ ਆਉਂਦਾ ਜ਼ੀਰੋ ਵੇਂਦਾ, ਉੱਦਣ ਉਹ ਕਹਿੰਦਾ ਯਾਰ ਧੰਨਵਾਦ ਭਗਵੰਤ ਮਾਨ ਬਈ।
ਹਾਂ ਵਧੀਆ ਸਕੀਮ ਮੰਨਦੇ ਹੋ ਤੁਸੀਂ ਇਹਨੂੰ?
ਵੇਖੋ, ਜਿਹੜੀ ਅੱਜ ਇਹਨਾਂ ਹਾਲਾਤ ਪੈਦਾ ਕਰਦੇ ਆ, ਜਿਹੜੇ ਇਹਨਾਂ ਨੇ ਲੋਕਾਂ ਨੂੰ ਜਿਹੜੇ ਪੱਧਰ 'ਤੇ ਲੈ ਆਂਦਾ ਵਾ, ਉਹਦੇ ਹਿਸਾਬ ਨਾਲ ਤੇ ਸਰਕਾਰ ਦਾ ਫਰਜ਼ ਬਣਦਾ ਕਿ ਉਹਨੂੰ ਸਕੀਮਾਂ ਦੇ ਕੇ ਅਤੇ ਆਪਣੇ ਬੰਦਿਆਂ ਦਾ ਜੀਵਨ ਪੱਧਰ ਜਿਹੜਾ ਉੱਚਾ ਰੱਖੇ।
ਹੂੰ ਹੂੰ
ਹੌਲੀ ਹੌਲੀ ਜਿੱਦਾਂ ਅਜੇ ਤਿੰਨ ਸਾਲ ਹੋਏ ਸਾਨੂੰ, ਹੈ ਨਾ, ਸਾਢੇ ਤਿੰਨ ਸਾਲ ਹੋਏ ਆ, ਪਰਮਾਤਮਾ ਕਿਰਪਾ ਕਰੇ ਅਗਲੀ ਵਾਰੀ ਗੌਰਮੈਂਟ ਬਣਦੀ ਆ, ਉਹ ਤੋਂ ਅੱਗੇ ਗੌਰਮੈਂਟ ਬਣਦੀ, ਜਿਵੇਂ ਅਸੀਂ ਬਿਜ਼ਨਸ ਬਲਾਸਟਰ ਦੇ ਵਿੱਚ ਲੈ ਕੇ ਆਏ ਹਾਂ, ਲੋਕ ਆਪਣੇ ਕਾਰੋਬਾਰ ਨਾਲੇ ਵਧਣ, ਆਪਾਂ ਇਹਨਾਂ ਦਾ ਥੋੜ੍ਹਾ ਮਿਆਰ ਉੱਚਾ ਚੁੱਕੀਏ।
ਹੂੰ ਹਾਂਜੀ
ਕੱਲ੍ਹ ਨੂੰ ਜਿਹਨੂੰ ਲੱਖ ਡੇਢ ਲੱਖ ਇਨਕਮ ਹੋਣ ਲੱਗ ਪਈ, ਉਹਨੇ ਆਪ ਹੀ ਕਹਿਣਾ। ਜਦੋਂ ਆਪਾਂ ਸੋਚ ਨੂੰ ਲੈ ਕੇ ਜਾਵਾਂਗੇ ਵੀ ਭਾਜੀ ਜਿਹਨੂੰ ਲੱਗਦਾ ਕਿ ਸਬਸਿਡੀ ਮੈਂ ਛੱਡਣੀ ਚਾਹੀਦੀ ਆ, ਮੇਰਾ punjab ਆ, ਇਹੋ ਪੈਸੇ ਮੇਰੇ punjab ਦੇ ਇਨਫਰਾਸਟਰਕਚਰ 'ਤੇ ਲੱਗਣ, ਇਹੋ ਪੈਸੇ ਮੇਰੇ ਡਿਵੈਲਪਮੈਂਟ 'ਤੇ ਲੱਗਣ, ਉੱਦਣ ਲੋਕ ਆਪ ਛੱਡਣਗੇ।
ਹਾਂ ਹੂੰ
ਪਰ ਉੱਥੋਂ ਤੱਕ ਜਾਣ ਲੱਗਿਆ ਇਹਨਾਂ ਨੇ ਤਾਂ ਬੇੜਾ ਗਰਕ ਕੀਤਾ ਪਝੱਤਰ ਸਾਲਾਂ 'ਚ।
ਹੂੰ
ਸੋ ਜੇ ਆਪਾਂ ਕੁਝ ਲੋਕ ਕਹਿ ਦਿੰਦੇ ਆ ਜੀ ਸਬਸਿਡੀ ਮਾੜੀ ਆ ਜੀ, ਸਬਸਿਡੀ ਮਾੜੀ, ਮੈਂ ਕਹਿੰਦਾ ਮਾੜੀ, ਮੈਂ ਮੰਨ ਲਈ ਤੁਹਾਡੀ ਗੱਲ, ਪਰ ਮੈਂ ਤੁਹਾਨੂੰ ਆਹ ਉਹ ਘਰ ਵਿਖਾਵਾਂ ਜਿਹਦੇ ਕੋਲੇ ਛੇ ਸੌ ਯੂਨਿਟ ਜਦੋਂ ਮਾਫ ਨਹੀਂ ਸੀ ਅਤੇ ਬਿੱਲ ਨਹੀਂ ਤਰਦੇ, ਮੰਨ ਲਓ ਉਹਨਾਂ ਦੀ ਕੁੰਡੀਆਂ ਕੱਟੀਆਂ ਜਾਂਦੀਆਂ, ਜਾਂ ਬੱਚੇ ਉਹਨਾਂ ਦੇ ਜਿਹੜੇ ਬਿਨਾਂ ਪੱਖੇ ਤੋਂ ਬੈਠੇ ਰਹਿੰਦੇ ਆ, ਨਿੱਕੇ ਨਿੱਕੇ ਬੱਚੇ ਹੁੰਦੇ ਆ।
ਹੂੰ ਹੂੰ ਹੂੰ
ਸੋ ਇਹ ਕਰਕੇ ਇਹ ਸਰਕਾਰਾਂ ਦੇ ਫਰਜ਼ ਹੁੰਦੇ ਆ ਕਿ ਜਿੱਥੇ ਬਿਲਕੁਲ ਸਾਡੇ ਸਰਕਾਰਾਂ ਕਾਹਦੇ ਵਾਸਤੇ ਆ, ਬੰਦੇ ਦੇ ਜੀਵਨ ਪੱਧਰ ਲੋਕਾਂ ਲਈ ਸਰਕਾਰਾਂ ਲੋਕਾਂ ਲਈ ਚੁਣੀਆਂ ਜਾਂਦੀਆਂ, ਅਤੇ ਜਿੱਥੇ ਲੱਗਦਾ ਕਿ ਹਾਂ ਸਾਨੂੰ ਅੱਜ ਇਹਨੂੰ ਸਹੂਲਤ ਦੇਣ ਦੀ ਲੋੜ ਆ, ਤੇ ਕਿਉਂ ਨਹੀਂ ਦੇਣੀ ਚਾਹੀਦੀ ਜੀ?
ਹਾਂ ਹੂੰ ਪਰ ਕਰਜ਼ਾ ਵੀ ਲਗਾਤਾਰ ਵੱਧਦਾ ਜਾ ਰਿਹਾ ਨਾ, ਸਰਕਾਰ ਤਾਂ ਕਹਿੰਦੀ ਸੀ ਕਿ ਕਰਜ਼ਾ ਅਸੀਂ ਘਟਾਉਣ ਵਾਸਤੇ ਆਏ ਹਾਂ, ਪਰ ਇਹ ਤਾਂ ਉਦੋਂ ਵੀ ਵਧਣ ਲੱਗ ਗਿਆ ਕਹਿੰਦੇ।
ਵੇਖੋ, ਗੱਲ ਕਿ ਚਲਾਈਏ ਅੰਕੜਿਆਂ ਨਾਲ, ਫਿਰ ਤੇ ਅਸੀਂ ਕਹੀਏ ਵੀ ਉਹ ਤੋਂ ਵਧਣ ਲੱਗ ਪਿਆ।
ਹੂੰ ਹੂੰ
ਜਦੋਂ ਅੰਕੜਿਆਂ ਵਿੱਚ ਜਿਹੜਾ ਇਹਨਾਂ ਨੇ ਸਾਨੂੰ ਦਿੱਤਾ ਹੈ ਸਤਾਰਾਂ ਸਾਲਾਂ ਦੇ ਵਿੱਚ ਕਰਜ਼ਾ, ਉਹਦੀ ਗੱਲ ਕਰੋ, ਅਸੀਂ ਤਿੰਨਾਂ ਸਾਲਾਂ ਦੇ ਵਿੱਚ ਆਪਣੀ ਲੀਹ 'ਤੇ ਗੱਡੀ ਨੂੰ ਚੜ੍ਹਾਉਣ ਲਈ ਪੂਰਾ ਜ਼ੋਰ ਲਾਇਆ ਵਾ।
ਹੂੰ ਹੂੰ ਹੂੰ
ਇਹ ਜੇ ਕਿਤੇ ਇਹਨਾਂ ਵਰਗੀ ਸਰਕਾਰ ਹੁੰਦੀ, ਸਰਕਾਰਾਂ ਆ ਜਾਂਦੀਆਂ ਵਾ ਵਾਅਦੇ ਕਰਕੇ, ਉਹ ਗੱਲ ਅਲੱਗ ਹੁੰਦੀ ਆ, ਪਰ ਸਰਕਾਰ ਦੀ ਨੀਤ 'ਚ ਕੋਈ ਖੋਟ ਨਹੀਂ।
ਹੂੰ ਹੂੰ
ਸਰਕਾਰ ਨੇ ਆਪਣੀ ਵੱਲੋਂ ਪੂਰਾ ਜ਼ੋਰ ਲਾ ਕੇ ਅਤੇ ਦੁਬਾਰਾ ਲੀਹ 'ਤੇ ਲੈ ਕੇ ਆਂਦਾ। ਕੋਈ ਕਾਰੋਬਾਰ ਵੀ ਆਪਾਂ ਕਰਦੇ ਹਾਂ ਨਾ, ਇਹ ਕਦੇ ਨਹੀਂ ਹੁੰਦਾ ਜੀ ਪਹਿਲੇ ਦੁਕਾਨ ਵਾਲੇ ਨੇ ਕਰਜ਼ਾ ਲਿਆ, ਹੁਣ ਆਪਾਂ ਅਗਾਂਹ ਕਿਸੇ ਨੇ ਲੈ ਲਈ ਅਤੇ ਉਹ ਕਰਜ਼ਾ ਨਹੀਂ ਲੈਂਦਾ, ਪਰ ਕਰਜ਼ਾ ਮੋੜਨਾ ਚਾਹੀਦਾ।
ਹੂੰ
ਅਸੀਂ ਤਾਂ ਦੋ ਕਿਸ਼ਤਾਂ ਮੋੜੀਆਂ ਵੀ ਆ, ਇਹ ਤੇ ਲੈਂਦੇ ਹੀ ਰਹੇ, ਮੋੜਨ ਵਾਲੇ ਬੰਨੇ ਨਾਲ ਕਦੇ ਧਿਆਨ ਹੀ ਨਹੀਂ ਕੀਤਾ।
ਉਹ ਕਹਿੰਦੇ ਸੱਤਰ ਸਾਲਾਂ 'ਚ ਅਸੀਂ ਢਾਈ ਲੱਖ ਕਰੋੜ ਤੇ ਪਹੁੰਚਾਇਆ ਸੀ, ਇਹਨਾਂ ਨੇ ਤਿੰਨ ਸਾਲਾਂ 'ਚ ਹੀ ਚਾਰ ਲੱਖ ਤੋਂ ਟਪਾਤਾ।
ਕਮਾਲ ਦੀ ਗੱਲ ਆ ਵੀ ਵੇਖੋ ਤੁਸੀਂ ਸੱਤਰ ਸਾਲਾਂ ਦੇ ਵਿੱਚ ਵੇਖੋ ਅੰਕੜੇ ਸਹੀ ਨਹੀਂ ਹੈਗੇ।
ਹੂੰ
ਅਸੀਂ ਸਰਕਾਰ ਨੇ ਆਪਣੇ ਲੋਕਾਂ ਦੇ ਲਈ ਉਹਨਾਂ ਦੇ ਜੀਵਨ ਨੂੰ ਸੁਖਾਲਾ ਕਰਨ ਲਈ ਜਿੱਥੇ ਕਰਜ਼ੇ ਦੀ ਸਰਕਾਰਾਂ ਨੂੰ ਲੋੜ ਪੈਂਦੀ ਹੈ, ਚਾਹੇ ਇੱਦਾਂ ਦੇ ਫਿਰ ਭਾਰਤ ਸਰਕਾਰ ਵੀ ਲੈ ਲੈਂਦੀ ਹੈ, ਠੀਕ ਹੈ ਨਾ, ਆਰ ਬੀ ਆਈ ਕੋਲ ਲੈਂਦੇ ਅਸੀਂ, ਪਰ ਇੱਦਾਂ ਨਹੀਂ ਹੁੰਦਾ।
ਹੂੰ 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 ਹੂੰ
ਪਰ ਉਹਨੂੰ ਮੋੜਦੇ ਰਹਿਣਾ ਅਤੇ ਉਹਦਾ ਵਿਆਜ ਵੱਟਾ ਨਾਲੋਂ ਨਾਲ ਲਾਈ ਜਾਣਾ, ਇਹ ਵੱਡੀ ਗੱਲ ਹੁੰਦੀ ਆ।
ਹੂੰ ਹੂੰ
ਸੋ ਅਸੀਂ ਉਹਦੇ 'ਚ ਕਾਮਯਾਬ ਹੈਗੇ ਹਾਂ।
ਘਟਾਇਆ ਤੁਸੀਂ ਕਰਜ਼ਾ ਜਾਂ ਇਨਕਮ ਸਰਕਾਰ ਦੀ ਵਧੀ ਹੈ? ਜਿਵੇਂ ਜਿਹੜੀ ਆ ਮਾਈਨਿੰਗ ਨੂੰ ਲੈ ਕੇ ਗੱਲਾਂ ਚੱਲਦੀਆਂ ਨੇ ਕਿ ਸਰਕਾਰ ਜਿਹੜੇ ਕੁਛ ਕਹਿੰਦੀ ਸੀ ਵੀਹ ਹਜ਼ਾਰ ਕਰੋੜ ਰੁਪਇਆ ਅਸੀਂ ਕੱਢ ਲਾਂਗੇ, ਉਹ ਚੀਜ਼ਾਂ ਅਜੇ ਤੱਕ ਕਿਉਂ ਨਹੀਂ ਸਾਹਮਣੇ ਆਈਆਂ?
ਦੇਖੋ, ਇਹਨਾਂ ਨੇ ਸਿਸਟਮ ਇੰਨਾ ਜ਼ਿਆਦਾ ਖਰਾਬ ਕੀਤਾ ਸੀ। ਸਰ ਕਈ ਵਾਰੀ ਨਾ ਬਾਹਰੋਂ ਬੈਠਿਆਂ ਲੱਗਦਾ ਹੁੰਦਾ ਵੀ ਬੜਾ ਸਿਸਟਮ ਸਾਰਾ ਸਾਫ਼ ਹੀ ਆ, ਆਪਾਂ ਇੱਦਾਂ ਕਰਾਂਗੇ, ਆਪਾਂ ਇੱਦਾਂ ਕਰਾਂਗੇ, ਆਪਾਂ ਐਵੇਂ ਕਰਾਂਗੇ।
ਹੂੰ ਹੂੰ
ਬਟ ਜਦੋਂ ਆਪਾਂ ਉਸ ਚੀਜ਼ ਦੇ ਵਿੱਚ ਐਂਟਰ ਕਰਦੇ ਹਾਂ ਅਤੇ ਜਦੋਂ ਇਹ ਪਤਾ ਲੱਗਦਾ ਵੀ ਇਹਨਾਂ ਦੇ ਸੱਤਰ ਸਾਲਾਂ 'ਚ ਸਾਰਾ ਕੁਛ ਮਲੀਆਮੇਟ ਹੀ ਕੀਤਾ ਪਿਆ।
ਹੂੰ ਹੂੰ
ਜਿਹੜਾ ਘਰ ਇੱਕ ਬਾਹਰੋਂ ਇਹਨਾਂ ਨੂੰ ਬੜਾ ਖੂਬਸੂਰਤ ਲੱਗਦਾ ਕਿ ਇੱਦਾਂ ਇੱਦਾਂ ਚੱਲੂ, ਇਸ ਘਰ 'ਚ ਜਾਵਾਂਗੇ, ਇੱਥੇ ਬੈੱਡਰੂਮ ਬਣ ਜੂਗਾ, ਇੱਥੇ ਆਹ ਬਣ ਜੂ, ਅਤੇ ਜਦੋਂ ਇਹਦੇ ਅੰਦਰ ਵੜੋ ਅਤੇ ਸਿਉਂਕ ਨਾਲ ਬਾਰੀਆਂ ਵੀ ਖਾਧੀਆਂ ਹੋਣ ਅਤੇ ਅੰਦਰ ਹੋਵੇ ਹੀ ਕੁੱਖ ਨਾ ਖੋਖਲਾ ਹੋਵੇ।
ਹੂੰ ਹੂੰ kejriwal ਤਾਂ ਫਿਰ ਕਹਿੰਦੇ ਜੀ ਸਟੱਡੀ ਕੀਤੀ ਆਈ, ਸਾਰਾ ਕੁਝ ਕੀਤਾ ਹੋਇਆ।
ਅਤੇ ਅਸੀਂ ਤਾਂ ਫਿਰ ਵੀ ਇੰਨੀ ਘੱਟ ਇਹਨਾਂ ਨੇ punjab ਦੀ ਜਿਹੜੀ ਆਰਥਿਕ ਸਥਿਤੀ ਇੰਨੀ ਕਮਜ਼ੋਰ ਕਰਨ ਦੇ ਬਾਵਜੂਦ ਵੀ ਅਸੀਂ ਲੋਕਾਂ ਨੂੰ ਇੰਨੀਆਂ ਸਹੂਲਤਾਂ ਵੱਲ ਅਤੇ ਇੱਕ ਚੰਗਾ ਸਿਸਟਮ ਵੱਲ ਲੈ ਕੇ ਆਏ ਹਾਂ।
ਹੂੰ ਹੂੰ
ਇਸ ਗੱਲ 'ਤੇ ਸਾਡੀ ਸ਼ਾਬਾਸ਼ ਬਣਦੀ ਆ ਨਾ।
ਹੂੰ ਬੇਅਦਬੀ ਦੇ ਮੁੱਦੇ ਤੇ ਅਜੇ ਤੱਕ ਕੋਈ ਫੈਸਲਾ ਨਹੀਂ ਆਇਆ, ਜਿਵੇਂ ਕਹਿੰਦੇ ਸੀ ਕਿ ਜਾਂ ਨਸ਼ਿਆਂ ਨੂੰ ਕਹਿੰਦੇ ਸੀ ਚਾਰ ਮਹੀਨਿਆਂ 'ਚ ਖਤਮ ਕਰ ਦਾਂਗੇ, ਇਹ ਚੀਜ਼ਾਂ ਤਾਂ ਅੱਜ ਵੀ ਉੱਥੇ ਹੀ ਖੜੀਆਂ।
ਦੇਖੋ, ਕੋਸ਼ਿਸ਼ ਸਰਕਾਰ ਕਰ ਰਹੀ ਆ, ਨਸ਼ੇ ਦੇ ਮੁੱਦੇ 'ਤੇ ਸਰਕਾਰ ਨੇ ਪੂਰਾ ਜ਼ੋਰ ਲਾ ਦਿੱਤਾ।
ਹੂੰ
ਇੰਨਾ ਜ਼ੋਰ ਅੱਜ ਤੱਕ ਮੈਂ ਕਿਹੜੀ ਸਰਕਾਰ ਜਿਹਨੇ ਮੁਹਿੰਮ ਚਲਾਈ ਵੀ ਯੁੱਧ ਨਸ਼ਿਆਂ ਵਿਰੁੱਧ।
ਹੂੰ ਹੂੰ ਹੂੰ
ਆਹ ਸੀਜ਼ਨ ਹੁਣ ਚੱਲ ਪਿਆ, ਸੀਜ਼ਨ ਦੇ ਕਰਕੇ ਸਾਰੇ ਝੋਨਿਆਂ 'ਚ ਲੱਗੇ ਆ। ਆਪਾਂ ਸਾਰੇ ਖੇਤੀਬਾੜੀ ਨਾਲ punjab ਸੂਬਾ ਜਿਹੜਾ ਸੰਬੰਧ ਰੱਖਦਾ।
ਹੂੰ
ਆਹ ਸੀਜ਼ਨ ਨੂੰ ਲੰਘ ਲੈਣ ਦਿਓ, ਉਸ ਤੋਂ ਬਾਅਦ ਦੇ ਵਿੱਚ ਫਿਰ ਇਹੀ ਜਿਹੜੀ ਆ ਦੁਬਾਰਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਉਹ ਸ਼ੁਰੂ ਹੋਣੀ ਆ। ਸੋ ਅਸੀਂ ਆਪਣੇ ਬੱਚਿਆਂ ਨੂੰ ਬਚਾਉਣ ਦੇ ਲਈ ਰਾਤ ਦਿਨ ਮਿਹਨਤ ਕਰਾਂਗੇ। ਜਿਹੜੇ ਪੀਂਦੇ ਆ ਉਹਨਾਂ ਨੂੰ ਹਸਪਤਾਲਾਂ 'ਚ ਲੈ ਕੇ ਜਾਵਾਂਗੇ, ਜਿਹੜੇ ਵੇਚਦੇ ਆ ਉਹਨਾਂ ਨੂੰ ਜੇਲ੍ਹਾਂ 'ਚ ਭੇਜਾਂਗੇ।
ਹੂੰ ਹੂੰ ਆਮ ਆਦਮੀ ਪਾਰਟੀ ਦੇ ਵਿੱਚ ਜਿਵੇਂ ਤੁਹਾਡੇ ਵਰਗੇ ਵਿਧਾਇਕ ਨੇ ਜਾਂ ਬਾਕੀ ਜਿਹੜੀਆਂ ਗੱਲਾਂ ਨੇ, ਇਹਨਾਂ ਗੱਲਾਂ ਦੇ ਵਿੱਚ ਆਮ ਆਦਮੀ ਪਾਰਟੀ punjab ਦੇ ਨਾਲ ਤੁਸੀਂ ਖੜੇ ਹੋ ਜਾਂ ਦਿੱਲੀ ਵਾਲੇ ਪਾਸੇ ਖੜੇ ਹੋ? ਕਿਉਂਕਿ ਇਹ ਵੀ ਅੱਜ ਮੁੱਦਾ ਜਿਹੜਾ ਬਣਿਆ ਪਿਆ।
ਬਿਲਕੁਲ ਰੋਂਗ ਮੁੱਦਾ ਜੀ। punjab ਅਤੇ ਦਿੱਲੀ ਇੱਕ ਆਮ ਆਦਮੀ ਪਾਰਟੀ ਆ ਅਤੇ Aam Aadmi party national party ਆ।
ਹੂੰ ਹੂੰ ਹੂੰ
ਇਹੋ ਹੀ ਗੱਲ ਆ ਸਮਝਣ ਦੀ ਆ।
ਹੂੰ
ਇਹ ਜਿਹੜੇ ਵਿਰੋਧੀ ਸੀ ਉਹਨਾਂ ਸ਼ੁਰੂ ਤੋਂ ਗੱਲ ਬਣਾਤੀ ਦਿੱਲੀ ਵਾਲੇ punjab ਵਾਲੇ, ਦਿੱਲੀ ਵਾਲੇ punjab ਵਾਲੇ।
ਹੂੰ
ਉਹ ਲੋਕਾਂ ਦੇ ਵਿੱਚ ਇਹ ਗੱਲ ਨੂੰ ਜਚਾਉਣ ਦੇ ਵਿੱਚ ਉਹਨਾਂ ਨੇ ਵਾਧੂ ਕਰ ਲਿਆ, ਕਿਉਂਕਿ ਲੋਕਾਂ ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਵੀ ਜਿਹੜਾ punjab ਆ ਇਹਦੀ ਦਿੱਲੀ, ਜਿੱਥੇ ਦਿੱਲੀ ਲਫ਼ਜ਼ ਆ ਜਾਂਦਾ ਹੈ, ਉਹਦੇ ਨਾਲ ਇਹਦੀ ਬਣਦੀ ਨਹੀਂ।
ਹੂੰ
ਠੀਕ ਹੈ, ਦਿੱਲੀ ਦੇ ਲੀਡਰਾਂ ਨਾਲ ਬਣਨੀ ਨਾ ਬਣਨੀ ਉਹ ਬਾਅਦ ਦੀ ਗੱਲ ਹੈ। ਇਹਨਾਂ ਨੇ ਉਹ ਪਾਸੇ ਨੂੰ ਚੱਲ ਪਏ।
ਹੂੰ
ਇੱਕ ਇਕੱਲਾ ਦਿੱਲੀ punjab ਦਾ ਮੁੱਦਾ ਬਣਾ ਕੇ ਇਹ ਸੋਚਣਾ ਕਿ ਬਾਕੀ ਲੋਕਾਂ ਨੂੰ ਆਪਣੇ ਵੇਲੇ ਦੇ ਰਾਜ ਨੂੰ ਭੁਲਾ ਲੈਣਗੇ, ਉਹ ਗੱਲ ਨਹੀਂ ਬਣਨੀ।
ਹੂੰ ਹੂੰ
ਬਾਕੀ ਚਲੋ ਮੈਂ ਗੱਲ ਇਹਨਾਂ ਦੀ ਕਰਦਾ, ਜੇ ਇਹਨਾਂ ਨੂੰ ਇਹ ਲੱਗਦਾ ਸੀ ਕਿ ਨਹੀਂ ਹੀ ਹੋਣਾ ਚਾਹੀਦਾ, ਜਾਂ ਇਹ ਕਹਿੰਦੇ ਜੀ ਦਿੱਲੀਓਂ ਪਾਰਟੀ ਚੱਲੀ, ਹੁਣ congress ਉਹ ਕਿੱਥੋਂ ਚੱਲਦੀ?
ਹੂੰ ਹਾਂ ਹੂੰ ਉਹ ਕਹਿੰਦੇ ਅਸੀਂ ਦਖਲਅੰਦਾਜ਼ੀ ਨਹੀਂ ਨਾ ਕਰਦੇ ਇਸ ਤਰ੍ਹਾਂ।
ਕਿਉਂ ਆ? ਉਹਨਾਂ ਦੇ ਆਬਜ਼ਰਵਰ ਲੱਗਦੇ ਆ, ਉਹਨਾਂ ਦੇ ਇੰਚਾਰਜ ਨਹੀਂ ਲੱਗਦੇ?
ਹੂੰ ਹੂੰ ਹੂੰ
ਸਾਡੇ ਵੀ ਇੰਚਾਰਜ ਲੱਗਦੇ ਆ, ਠੀਕ ਹੈ। ਉਹਨਾਂ ਦੇ ਜਿਹੜੇ ਜਦੋਂ ਆਉਂਦੀਆਂ ਇਲੈਕਸ਼ਨਾਂ ਆਉਂਦੀਆਂ, ਉਹਨਾਂ ਦੇ ਵੀ ਜਿਹੜੇ ਆ ਉਹ ਜਿਹੜੇ ਇੰਚਾਰਜ ਲੱਗੇ ਹੁੰਦੇ ਜਾਂ ਟੀਮਾਂ ਜਿਹੜੀਆਂ ਉਹ ਵੀ ਆਉਂਦੀਆਂ, ਉਹਨਾਂ ਦੇ ਵੀ ਸਰਵੇ ਚੱਲਦੇ ਆ, ਸਾਡੇ ਵੀ ਸਰਵੇ ਚੱਲਦੇ।
ਉਹ ਕਹਿੰਦੇ ਸੀਐਮ ਹਾਊਸ ਹੋਵੇ ਜਾਂ ਮੰਤਰੀ ਹੋਣ, ਐਮਐਲਏ ਹੋਣ, ਸਾਰਿਆਂ ਦੇ ਉੱਤੇ ਕੰਟਰੋਲ ਜਿਹੜਾ ਕੀਤਾ ਜਾ ਰਿਹਾ ਸਾਰਿਆਂ ਨੂੰ।
ਵੇਖੋ ਹੁਣ ਬੇਫਾਲਤੂ ਗੱਲਾਂ ਹੋ ਗਈਆਂ, ਐਵੇਂ ਪਿੰਡ 'ਚ ਇੱਕ ਬੰਦਾ ਉੱਠ ਕੇ ਰੌਲਾ ਪਾਈ ਜਾਵੇ, ਐਂ ਹੋ ਗਿਆ ਜੀ ਸਵੇਰੇ, ਐਂ ਹੋ ਗਿਆ ਸ਼ਾਮੀ, ਐਂ ਹੋ ਗਿਆ, ਉਹ ਤੇ ਅਲੱਗ ਗੱਲਾਂ ਨਾ, ਫਿਰ ਉਹਦਾ ਤੇ ਜਵਾਬ ਕਿਹਦੇ ਕੋਲ ਦੇਣਾ?
ਤੁਸੀਂ ਐਮਐਲਏ ਹੋ, ਤੁਹਾਨੂੰ ਪਤਾ ਹੋਊ ਇਸ ਤਰ੍ਹਾਂ ਦਾ ਹੈ ਕੁਛ ਪਾਰਟੀ 'ਚ?
ਆ ਮੈਨੂੰ ਤਾਂ ਉੱਦਾਂ ਦਾ ਕੁਝ ਨਹੀਂ ਲੱਗਦਾ। ਤੁਸੀਂ ਮੈਨੂੰ ਦੱਸੋ, ਮੈਂ ਹੁਣ ਯੂਥ ਵਿੰਗ ਵੇਹਣਾ, ਮੇਰੇ ਨਾਲ ਕੌਣ ਹੈ?
ਹੂੰ ਕੋਈ ਤੁਸੀਂ ਇਕੱਲੇ ਫੈਸਲੇ ਲੈ ਲੈਣ ਦੇ।
ਮੈਂ ਵੀ ਇਕੱਲਾ ਹੀ ਤੁਰਿਆ ਫਿਰਦਾ, ਠੀਕ ਹੈ ਨਾ। ਹੁਣ ਮਾਝੇ ਦਾ, ਹਾਂ ਮੈਂ ਮਾਝੇ ਦਾ, ਹੁਣ ਅਸੀਂ ਯੂਥ ਕਲੱਬ ਬਣਾ ਰਹੇ ਹਾਂ ਅਤੇ ਅਸੀਂ ਮੇਰੇ ਨਾਲ ਗੋਲਡੀ ਵੀਰ ਹੈ, ਸਾਡਾ ਚੇਅਰਮੈਨ ਹੈ।
ਹੂੰ
ਹਾਂ, ਅਸੀਂ ਕਿਸੇ ਲੀਡਰਸ਼ਿਪ ਨੂੰ ਕਹਿ ਦਈਏ, ਜਿਵੇਂ ਮਾਨ ਸਾਹਿਬ ਨੂੰ ਵੀ ਸੱਦਾ ਦਿੱਤਾ ਕਿ ਆਓ ਜੀ, ਅਸੀਂ ਸਿਸੋਦੀਆ ਸਾਹਿਬ ਨੂੰ ਸੱਦਾ ਦਿੱਤਾ ਆਓ ਜੀ, ਅਸੀਂ kejriwal ਸਾਹਿਬ ਨੂੰ ਵੀ ਸੱਦਾ ਦਿੱਤਾ ਕਿ ਤੁਸੀਂ ਵੀ ਆਓ ਜੀ, ਠੀਕ ਹੈ।
ਹੂੰ ਠੀਕ ਹੈ।
ਅਸੀਂ ਹਰਜੋਤ ਬੈਂਸ ਜੀ ਨੂੰ ਸੱਦਾ ਦਿੱਤਾ ਕਿ ਤੁਸੀਂ ਵੀ ਆਓ ਜੀ।
ਹੂੰ
ਦੋ ਲੀਡਰ ਵਿੱਚੋਂ ਆ ਗਏ, ਦੋ ਨੇ ਕਿਹਾ ਜੀ ਅਸੀਂ ਅਗਲੀ ਵਾਰੀ ਆਵਾਂਗੇ।
ਹੂੰ
ਸੋ ਸਾਡਾ ਇਹ ਸਾਡੀ ਪਾਰਟੀ ਆ, ਅਸੀਂ ਕਿਸੇ ਨੂੰ ਵੀ ਸੱਦਾ ਦੇ ਸਕਦੇ ਹਾਂ ਕਿ ਆਓ ਸਾਡੀ ਇਹਦੇ ਵਿੱਚ ਤੁਸੀਂ ਮਦਦ ਕਰੋ, ਅਤੇ ਉਹ ਕਰਦੇ ਵੀ ਆ।
ਹੂੰ ਕੁਛ ਐਮ ਐਲ ਏ ਜਿਵੇਂ ਬੜੇ ਅੱਜ ਕੱਲ੍ਹ ਚਰਚਾ ਦੇ ਵਿੱਚ ਨੇ, ਫੌਜਾ ਸਿੰਘ ਸਰਾਰੀ ਹੋ ਗਏ ਜਾਂ ਲਾਭ ਸਿੰਘ ਉਗੋਕੇ ਨੂੰ ਲੈ ਕੇ ਜਾਂ ਸੁਖਬੀਰ ਮਾਈ ਸਰਖਾਨਾ ਹੋ ਗਏ, ਇਹਨਾਂ ਵਿਧਾਇਕਾਂ 'ਤੇ ਉਂਗਲਾਂ ਲਗਾਤਾਰ ਉੱਠਦੀਆਂ ਨੇ, ਨਰਿੰਦਰ ਕੌਰ ਭਰਾਜ ਹੋ ਗਏ, ਤਾਂ ਇਹ ਤੁਹਾਨੂੰ ਲੱਗਦਾ ਕਿ ਪਾਰਟੀ ਨੂੰ ਡੈਮੇਜ ਕਰਦੀਆਂ ਚੀਜ਼ਾਂ?
ਨਹੀਂ, ਕਿਹੜੀ ਗੱਲੋਂ ਕਿਉਂ ਉੱਠਦੀਆਂ ਕਿਉਂ ਨੇ ਉਂਗਲਾਂ?
ਤੁਹਾਨੂੰ ਵੀ ਪਤਾ ਹੀ ਹੋਊ, ਸੋਸ਼ਲ ਮੀਡੀਆ ਵੀ ਦੇਖਦੇ ਹੋ, punjab 'ਚ ਵੀ ਰਹਿੰਦੇ ਹੋ।
ਸੋਸ਼ਲ ਮੀਡੀਆ 'ਤੇ ਮੈਂ ਫਿਰ ਵਾਰ-ਵਾਰ ਕਹਾਂ ਕਿ ਕੋਈ ਵੀ ਗੱਲ ਬੋਲ ਦੇਣੀ, ਕੋਈ ਵੀ ਗੱਲ ਕਰ ਲੈਣੀ, ਉਹਨੂੰ ਆਪਾਂ ਪ੍ਰੂਫ ਨਹੀਂ ਕਰ ਸਕਦੇ, ਪਰ ਉਂਗਲਾਂ ਠਾ ਦੇਣੀਆਂ ਉਹ ਤਾਂ ਮੇ ਜਿਹੜੇ ਹੁਣ ਮੇਰੇ ਕੋਲ ਸ਼ੀਟ ਖੋਹਣਾ ਚਾਹੁੰਦੇ ਆ ਖਡੂਰ ਸਾਹਿਬ 'ਚ ਆ, ਹੁਣ ਮੇਰੇ ਖਡੂਰ ਸਾਹਿਬ 'ਚ ਕੋਈ ਨਾ ਕੋਈ ਕਲੇ ਪੈਣੀ ਹੁੰਦੀ ਆ, ਆਹ ਚਾਰ ਮਹੀਨੇ ਨਹੀਂ ਲੰਘਦੇ ਕੋਈ ਨਾ ਕੋਈ ਨਵਾਂ ਇਸ਼ੂ ਚੁੱਕ ਕੇ ਮਾਰਦੇ।
ਹੂੰ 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 ਹੂੰ
ਇਹੋ ਹੀ ਵੀ ਇਹਦਾ ਚਿਹਰਾ ਧੁੰਦਲਾ ਕਰ ਦਈਏ, ਇਹ ਤੋਂ ਟਿਕਟ ਖੋਹ ਕੇ ਲੈ ਜਾਈਏ ਕਿਸੇ ਢੰਗ ਨਾਲ। ਪਹਿਲਾਂ ਮੇਰੇ ਪ੍ਰਾਹੁਣੇ 'ਤੇ ਮਾਈਨਿੰਗ ਵਾਲਾ ਚੱਲ ਪਏ, ਉਹ ਤਾਂ ਪਾਰਟੀ ਨੂੰ ਸਮਝ ਆ ਗਈ ਵੀ ਪ ਉੱਥੇ ਪੱਸਰ ਆ, ਜਿਹੜੇ ਪਿੰਡ ਦੀ ਇਹ ਗੱਲ ਕਰਦੇ ਉੱਥੇ ਤਾਂ ਮਾਈਨਿੰਗ ਦਾ ਰੌਲਾ ਕੋਈ ਨਹੀਂ। ਗਿਆਰਾਂ ਕਿਲੋਮੀਟਰ ਬੰਦੇ ਕੋਲ ਦਰਿਆ ਵਾ, ਗਿਆਰਾਂ ਕਿਲੋਮੀਟਰ ਦਰਿਆ ਲੰਘਦਾ, ਕਦੇ ਸਿੰਗਲ ਖਬਰ ਨਹੀਂ ਲੱਗੀ ਕਿ ਉੱਥੋਂ ਜੀ ਕੋਈ ਰੇਤ ਕੱਢਦਾ।
ਹੂੰ ਹੂੰ ਹੂੰ
ਮੈਂ ਪ੍ਰੈਸ ਤਾਂ ਨਹੀਂ ਨਾ ਸੈੱਟ ਕਰ ਲਈ ਸਾਰੀ, ਮਤਲਬ ਨਹੀਂ।
ਤੁਹਾਡਾ ਕੋਈ ਹਿੱਸਾ ਨਹੀਂ ਮਾਈਨਿੰਗ 'ਚ?
ਮੈਂ ਉਹ ਭਾਜੀ ਹਿੱਸਾ ਕੀ, ਉੱਥੋਂ ਟਰਾਲੀ ਇੱਕ ਨਹੀਂ ਨਿਕਲਦੀ।
ਹੂੰ
ਗਿਆਰਾਂ ਕਿਲੋਮੀਟਰ ਦਾ ਦਰਿਆ ਪੈਂਦਾ ਆਪਾਂ ਨੂੰ, ਗਿਆਰਾਂ ਕਿਲੋਮੀਟਰ।
ਹਾਂ
ਅਤੇ ਜਦੋਂ ਪ ਸਰਕਾਰ ਨੂੰ ਸਮਝ ਆਇਆ ਵੀ ਵਾਕਿਆ ਯਾਰ ਗਿਆਰਾਂ ਕਿਲੋਮੀਟਰ 'ਤੇ ਕੋਈ ਦਰਿਆ ਵਾ। ਮੈਂ ਕਿਹਾ ਅੱਜ ਤੱਕ akalidal congress ਦੀਆਂ ਸਰਕਾਰਾਂ ਰਹੀਆਂ ਅਤੇ ਖਬਰਾਂ ਲੱਗਦੀਆਂ ਰਹੀਆਂ, ਇੱਥੇ ਵਰਮਾ ਲੱਗ ਗਿਆ ਜੀ, ਇੱਥੇ ਉਹ ਲੱਗ ਗਿਆ, ਇੱਥੇ ਉਹ ਲੱਗਾ।
ਹੂੰ ਹੂੰ ਹੂੰ
ਮੇਰੇ ਵੇਲੇ ਕੋਈ ਖਬਰ ਲੱਗੀ ਹੈ ਅੱਜ ਤੱਕ? ਪਹਿਲੀ ਗੱਲ ਤਾਂ ਇਹ। ਨੰਬਰ ਦੋ 'ਤੇ ਜੇ ਮਿੱਟੀ, ਸਾਡੇ ਪ੍ਰਾਹੁਣੇ ਦਾ ਮਿੱਟੀ ਦਾ ਕੰਮ ਆ, ਠੀਕ ਹੈ, ਤੇਰਾਂ ਚੌਦਾਂ ਆਪਦੇ ਟਰੈਕਟਰ ਆ, ਸਾਰਿਆਂ ਦਾ ਕਲੋਨੀਆਂ 'ਚ ਮਿੱਟੀ ਪਾਉਂਦਾ, ਸਾਰਿਆਂ ਦਾ ਕੰਮ ਹੁੰਦਾ, ਆਪਦੀਆਂ ਜੇਸੀਬੀਆਂ ਵਾ, ਦੋ ਹਜ਼ਾਰ ਦਸ ਦਾ ਕੰਮ ਆ, ਉਦੋਂ ਦੇ ਸੰਦ ਲਏ, ਸਰਕਾਰ ਤਾਂ ਹੁਣ ਬਣੀ ਆ ਨਾ ਆ ਕੇ, ਉਹ ਤਾਂ ਦੋ ਹਜ਼ਾਰ ਦਸ ਦਾ ਕੰਮ ਆ।
ਹੂੰ ਠੀਕ ਹੈ। ਹੂੰ ਠੀਕ ਹੈ।
ਮੈਂ ਮੈਂ ਨਾ ਚਾਹੁੰਦਾ ਤਾਂ ਇਹ ਗੱਲ ਤੁਹਾਡੇ ਸਾਹਮਣੇ ਨਾ ਵੀ ਛੇੜਦਾ, ਮੈਂ ਤਾਂ ਗੱਲ ਚਿਹਰੇ ਧੁੰਦਲੇ ਤੋਂ ਕੀਤੀ ਹੈ।
ਹੂੰ ਜੀ ਹਾਂ ਹਾਂ
ਉਹ ਮਿੱਟੀ ਵਾਲੇ ਚੱਕਰ ਦੇ ਵਿੱਚ ਮੇਰਾ ਚਿਹਰਾ ਧੁੰਦਲਾ ਕਰਨਾ ਸ਼ੁਰੂ ਕੀਤਾ, ਕਿਉਂਕਿ ਤੁਹਾਨੂੰ ਪਤਾ ਮੈਂ ਕੀ ਸਟੇਟਮੈਂਟ ਦਿੱਤੀ ਸੀ ਉਹਦੇ 'ਤੇ ਵੀ ਹੁਣ ਲਾਲਪੁਰੇ ਦਾ ਧੁੰਦਲਾ ਚਿਹਰਾ ਇਸ ਬੰਨਿਓ ਕਰਦੇ ਵੀ ਇਹ ਤਾਂ ਮਾਈਨਿੰਗ ਕਰਦਾ ਜੀ।
ਹੂੰ ਪੁਲਿਸ ਅਫਸਰਾਂ ਨੂੰ ਵੀ ਸਿੱਧੇ ਹੋ ਗਏ ਤੁਸੀਂ ਤਾਂ।
ਨਹੀਂ ਦੇਖੋ, ਜੇ ਜੇ ਜੋ ਚੀਜ਼ ਗਲਤ ਹੋ ਰਹੀ, ਮੈਨੂੰ ਲੋਕਾਂ ਨੇ ਕਿਉਂ ਚੁਣਿਆ?
ਹੂੰ
ਮੈਨੂੰ ਲੋਕਾਂ ਨੇ ਵੋਟ ਪਾਈ। ਇੱਧਰ ਹੁੰਦਾ ਡਿਪਾਰਟਮੈਂਟ ਜਿਨ੍ਹਾਂ ਨੇ ਪਰਮਾਨੈਂਟ ਕੰਮ ਕਰਨਾ, ਜਿਹੜੀ ਜੰਮੀ ਜਮਾਈ ਵਿਵਸਥਾ ਜਿਹਨੂੰ ਕਹਿ ਦਿੰਦੇ ਆਪਾਂ।
ਹੂੰ ਹੂੰ
ਇੱਧਰ ਲੋਕ ਵੋਟ ਪਾ ਕੇ ਚੁਣਦੇ ਆ ਕਿ ਇਹਨਾਂ ਦੇ ਨਾਲ ਆਹ ਬੰਦਾ ਸਾਡਾ ਕੋਆਪਰੇਟ ਕਰਕੇ ਸਾਡੇ ਕੰਮ ਕਰਾਊਗਾ, ਤੇ ਆਹ ਜਿਹੜਾ ਬੰਦਾ ਇਹ ਪਬਲਿਕ ਦਾ ਹੈ, ਚੁਣਿਆ ਲੋਕਾਂ ਦਾ ਨੁਮਾਇੰਦਾ, ਲੋਕਾਂ ਨੇ ਬਣਾਇਆ।
ਹੂੰ ਹੂੰ ਹਾਂ
ਕੋਈ ਮੈਂ ਟੈਸਟ ਦੇ ਕੇ ਤਾਂ ਨਹੀਂ ਨਾ ਆਇਆ, ਮੈਂ ਵੋਟਾਂ ਮੰਗੀਆਂ, ਲੋਕਾਂ ਨੇ ਇਤਬਾਰ ਕੀਤਾ, ਲੋਕਾਂ ਵੋਟਾਂ ਪਾਈਆਂ।
ਜੀ।
ਤੇ ਮੇਰੀ ਇਹਨਾਂ ਨਾਲ ਯਾਰੀ ਥੋੜ੍ਹਾ ਫੱਬੂਗੀ, ਮੇਰੀ ਇਹਨਾਂ ਨਾਲ ਯਾਰੀ ਨਹੀਂ ਆ, ਮੇਰੀ ਯਾਰੀ ਮੇਰੀ ਪਬਲਿਕ ਨਾਲ ਵਾ।
ਹੂੰ ਹੂੰ ਹੂੰ
ਸੋ ਮੈਂ ਪਬਲਿਕ ਦਾ ਦੋਸਤ ਆ, ਮੈਂ ਪਬਲਿਕ ਦੇ ਲਈ ਮੈਨੂੰ ਜਿਹਦੇ ਨਾਲ ਵੀ ਲੜਨਾ ਪਊ ਉਹਦੇ ਨਾਲ ਲੜੂੰਗਾ, ਪਬਲਿਕ ਦੇ ਲਈ ਮੈਨੂੰ ਜਿਹਦੇ ਨਾਲ ਖੜਨਾ ਪਊ ਉਹਦੇ ਨਾਲ ਮੈਂ ਖੜੂੰਗਾ।
ਹੂੰ ਹਾਂ।
ਮੇਰੀ ਗੱਲ ਸਮਝ ਰਹੇ ਹੋ? ਮੈਂ ਪਬਲਿਕ ਦਾ ਵਾ ਚੁਣਿਆ ਬੰਦਾ। ਇਹ ਜਿਹੜੀ ਕੁਰਸੀ ਆ ਇਹ ਮੈਨੂੰ ਕਿਸੇ ਅਫਸਰ ਨੇ ਨਹੀਂ ਦਿੱਤੀ, ਇਹ ਮੈਨੂੰ ਲੋਕਾਂ ਨੇ ਵੋਟਾਂ ਪਾ ਕੇ ਦਿੱਤੀ ਆ।
ਹੂੰ
ਤੇ ਠੀਕ ਹੈ, ਅਫਸਰਾਂ ਦੀਆਂ ਵੋਟਾਂ ਹੈਗੀਆਂ, ਉਹ ਪਾਉਂਦੇ ਆ, ਪਰ ਜਿਹੜੀ ਬਿਊਰੋਕ੍ਰੇਸੀ ਉਹਦੇ ਨਾਲ ਅਸੀਂ ਤਾਲਮੇਲ ਕਰਕੇ ਕੰਮ ਚਲਾਉਣਾ ਵਾ।
ਹੂੰ ਹੂੰ ਅਫਸਰਸ਼ਾਹੀ ਨਾਲ ਤਾਲਮੇਲ ਹੈ ਨਹੀਂ ਸਹੀ ਤਰੀਕੇ ਨਾਲ ਫਿਰ?
ਨਹੀਂ ਸਾਰਿਆਂ ਨਾਲ, ਪਰ ਜਿਹਦੇ ਜਿਹੜਾ ਨਹੀਂ ਖਰਾਬ ਕਰੂਗਾ ਉਹਦੇ ਨਾਲ ਨਹੀਂ ਹੈਗਾ। ਇਹ 'ਚ ਦੋਸਤੀ ਵਾਲਾ ਕੋਈ ਰਿਸ਼ਤਾ ਨਹੀਂ ਹੈਗਾ, ਇਹਦੇ 'ਚ ਲੋਕਾਂ ਦੇ ਕੰਮਾਂ ਦਾ ਰਿਸ਼ਤਾ ਹੈ, ਕੋਈ ਦੋਸਤੀ ਨਹੀਂ ਹੈ।
ਹੂੰ
ਬੇਸ਼ੱਕ ਉਸ ਅਫਸਰ ਨੇ ਹੀ ਮੈਨੂੰ ਵੋਟ ਕਿਉਂ ਨਾ ਪਾ ਕੇ ਬਣਾਇਆ ਹੋਵੇ, ਪਰ ਮੇਰਾ ਰਿਸ਼ਤਾ ਸਮੂਹ ਪਬਲਿਕ ਨਾਲ ਆ ਜਿਹਨੇ ਮੈਨੂੰ ਚੁਣ ਕੇ ਭੇਜਿਆ।
ਹੂੰ
ਫੈਸਲਾ ਲੈਣ ਲੱਗਿਆ ਮੈਂ ਇਹ ਸੋਚਣਾ ਹੁੰਦਾ ਇੱਕ ਵਿਧਾਇਕ ਨੇ ਕਿ ਕੀ ਮੈਂ ਜਨਤਾ ਨਾਲ, ਇੰਨੀ ਜਨਤਾ ਨਾਲ ਦੋਸਤੀ ਪਾਲਣੀ ਹੈ ਕਿ ਜਾਂ ਇੱਕ ਅਫਸਰ ਨਾਲ ਪਾਲਣੀ ਹੈ।
ਹਾਂ
ਸੋ ਕਹਿਣ ਦਾ ਮਤਲਬ ਵੀ ਉਦੋਂ ਵੀ ਮੇਰਾ ਚਿਹਰਾ ਧੁੰਦਲਾ ਕਰਨ ਦੀ ਕੋਸ਼ਿਸ਼ ਕੀਤੀ, ਬਚ ਕੇ ਨਿਕਲਿਆ।
ਹੂੰ
ਫਿਰ ਕਹਿੰਦੇ ਜੀ ਇਹ ਕਰਪਟ ਆ ਜੀ, ਇਹਨੇ ਉਹ ਕੀਤਾ। ਮੈਂ ਕਿਹਾ ਇਹ ਤੇ ਮੇਰੇ ਇਲਾਕੇ ਦੇ ਲੋਕ ਜਾਣਦੇ ਨਾ ਵੀ ਲਾਲਪੁਰਾ ਚੋਰ ਆ, ਠੱਗ ਆ, ਜਾਂ ਕਿਸੇ ਕੋਈ ਇੱਕ ਕੋਈ ਪੈਸੇ ਲੈ ਗਿਆ।
ਹੂੰ
ਅੱਜ ਤੱਕ ਸਾਡੇ ਕਿਸੇ ਵੀ ਪੀਏ 'ਤੇ ਇਲਜ਼ਾਮ ਨਹੀਂ ਹੈਗਾ। ਮੈਂ ਪਹਿਲਾਂ ਇੱਕ ਆਪਣਾ ਪੀਏ ਹਟਾਇਆ, ਛੇ ਮਹੀਨੇ ਉਹਨੇ ਮੇਰੇ ਨਾਲ ਕੰਮ ਕੀਤਾ ਅਤੇ ਉਹ ਚਲੋ ਵਿੱਚੋਂ ਕਈ ਵਾਰੀ ਆ ਜਾਂਦਾ ਸੀ, ਕਈ ਵਾਰੀ ਰਹਿ ਪੈਂਦਾ ਸੀ, ਮੈਨੂੰ ਲੱਗਾ ਠੀਕ ਨਹੀਂ ਹੈ, ਮੈਂ ਸਾਰਾ ਢਾਂਚਾ ਭੰਗ ਕਰਦਾ।
ਹੂੰ ਹੂੰ
ਤਾਂ ਲੋਕ ਉਹਦੇ ਵਿਚਾਰੇ ਦੇ ਦੁਆਲੇ ਹੋ ਗਏ, ਇਹਨੇ ਕੁਛ ਕੀਤਾ ਹੋਣਾ, ਐਮ ਐਲ ਏ ਨੇ ਤਾਂ ਹਟਾਤਾ ਜੀ। ਯਾਰ ਕੋਈ ਹੱਦ ਹੈ, ਤੁਸੀਂ ਕਿਰਦਾਰ ਕੁਸ਼ੀ ਕਰਨ ਲੱਗਿਆ ਬੰਦੇ ਦੀ ਵੇਂਹਦੇ ਨਹੀਂ। ਮੇਰਾ ਹੀਰਾ ਬੰਦਾ, ਵਧੀਆ ਬੰਦਾ ਉਹ, ਮਤਲਬ ਬਸ ਇਹੋ ਗੱਲ ਮੈਨੂੰ ਲੱਗੀ ਵੀ ਯਾਰ ਇੱਕ ਪੀਏ ਨਾ ਬਹੁਤ ਐਕਟਿਵ ਚਾਹੀਦਾ, ਅਤੇ ਉਹ ਅਸਲ 'ਚ ਬਿਮਾਰ ਬਮੂਰ ਵੀ ਰਹਿੰਦਾ ਸੀ, ਉਹਦੀ ਵੀ ਕੋਈ ਗਲਤੀ ਨਹੀਂ ਵਿਚਾਰੇ ਦੀ, ਪਰ ਉਹ ਉਹਦੇ ਦੁਆਲੇ ਹੋ ਗਏ, ਇਹ ਪੈਸੇ ਖਾ ਗਿਆ ਹੋਊਗਾ ਜੀ, ਇਹਨੇ ਆਹ ਕਰਤਾ ਹੋਊਗਾ ਜੀ।
ਠੀਕ ਹੈ। ਹੂੰ ਹੂੰ
ਕਹਿਣ ਤੋਂ ਮਤਲਬ ਹਰ ਬੰਨੇ ਪੈਸਾ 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 ਪੈਸਾ, ਇਹ ਵੀ ਠੀਕ ਨਹੀਂ ਹੈਗਾ।
ਤੁਸੀਂ ਇਹ ਗੱਲ ਹਿੱਕ ਠੋਕ ਕੇ ਕਹਿੰਦੇ ਹੋ ਜਾਂ ਆਪਣੇ ਜ਼ਮੀਰ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਹੋ ਕਿ ਤੁਸੀਂ ਕੋਈ ਕਰਪਸ਼ਨ ਨਹੀਂ ਕੀਤੀ, ਕਿਸੇ ਨਾਲ ਕੋਈ ਹਿੱਸੇਦਾਰੀ ਨਹੀਂ, ਜਿਵੇਂ ਇਲਜ਼ਾਮ ਲੱਗਦੇ ਆ?
ਮੈਂ ਕਿਹਾ ਜੀ ਬੰਦਾ ਲਿਆਓ, ਬੰਦਾ ਲਿਆਓ, ਇਲਾਕਾ ਜਾਣਦਾ, ਕਿੱਥੋਂ ਕਰ ਲਈ?
ਹੂੰ ਹੂੰ ਹੂੰ
ਆਪਾਂ ਨਹੀਂ ਤੇ ਗੱਲ ਹੀ ਕਿਉਂ ਛੇੜੀਏ, ਕਿਉਂ ਛੇੜੀਏ ਗੱਲ?
ਹਾਂ
ਆਪਾਂ ਇੰਟਰਵਿਊ ਉੱਥੋਂ ਉਹਨੂੰ ਜਾਣ ਦੀ ਸੀ, ਪਰੇ ਨੂੰ ਕਰ ਦਿੰਦੇ, ਪਰ ਜੇ ਛੇੜੀ ਹੈ ਫਿਰ ਅੱਖਾਂ 'ਚ ਅੱਖਾਂ ਪਾਉਣ ਦੀ ਹਿੰਮਤ ਹੈਗੀ ਹੈ।
ਠੀਕ ਹੈ।
ਇਹ ਕੰਮ ਨਹੀਂ ਕੀਤਾ, ਨਹੀਂ ਕੀਤਾ, ਨਾ ਕਰਨਾ।
ਠੀਕ ਹੈ।
ਅੱਜ ਤੱਕ ਤੇ ਰੱਬ ਦੀ ਦਇਆ ਹੈ, ਇਹ ਤਾਂ ਗੱਲ ਕਲੀਅਰ ਹੈ।
ਹੂੰ
ਗਾਂਹ ਫਿਰ ਉਹਦੇ ਹੱਥ ਡੋਰਾਂ ਕਿੱਦਾਂ ਚੱਲਦਾ। ਪਰ ਕਦੇ ਵੀ ਇਹ ਨਹੀਂ ਸੋਚਿਆ ਵੀ ਕਿਸੇ ਦੇ ਖੂਨ ਨਿਚੋੜ ਕੇ ਤੇ ਆਪਣੇ ਘਰ ਨੂੰ ਲੈ ਕੇ ਆਈਏ। ਸੋ ਲੋਕੀ ਸਾਫ਼ ਛਵੀ ਨੂੰ ਤੁਹਾਡੀ ਨੂੰ ਪਿਆਰ ਕਰਦੇ ਆ ਤੇ ਬੜਾ ਦੇਤਾ ਵਾ।
ਹੂੰ
ਮਤਲਬ ਜੇ ਹੁਣ ਐਵੇਂ ਜੇ ਪੈਸਿਆਂ ਵਾਲੇ ਬੰਦੇ, ਪਹਿਲੀ ਗੱਲ ਜੇ ਕਿਸੇ ਨੂੰ ਇਹ ਕਹੀਏ ਵੀ ਤੈਨੂੰ ਇੱਕ ਰੁਪਈਆ ਨਹੀਂ ਮਿਲਣਾ ਭਰਾਵਾ, ਨਾ ਕੋਈ ਤਨਖਾਹ ਮਿਲਣੀ ਆ, ਐਮ ਐਲ ਏ ਬਣਨਾ ਹੀ, ਉਹਨੇ ਕਹਿਣਾ ਬਣਾਓ।
ਹੂੰ ਹੂੰ ਠੀਕ ਹੈ।
ਸਮਝ ਗਏ ਨਾ? ਫਿਰ ਉਹਨੇ ਯਾਰ ਪਾਵਰ 'ਚ ਤੇ ਚੱਲੀਏ, ਜੇ ਲੋਕਾਂ ਦੀ ਸੇਵਾ ਕਰ ਸਕਦੇ ਉਹ ਤੇ ਕਰੀਏ। ਪੈਸੇ ਨਾਲ ਤੇ ਇਹ ਕੁਰਸੀ ਦਾ ਕੋਈ ਮੁੱਲ ਹੀ ਹੈ ਨਹੀਂ, ਇਹ ਤੇ ਅਰਬਾਂ ਖਰਬਾਂ ਵਾਲੇ ਤੁਰੇ ਫਿਰਦੇ ਆ।
ਹੂੰ
ਕਰੋੜਾਂ ਵਾਲੇ ਤੁਰੇ ਫਿਰਦੇ ਆ, ਪਤਾ ਨਹੀਂ ਆਪਾਂ ਰਕਮਾਂ ਵੀ ਨਹੀਂ ਉਨੀਆਂ ਗਿਣ ਸਕਦੇ ਜਿੰਨਾ ਉਹਨਾਂ ਕੋਲ ਰੁਪਈਆ ਵਾ। ਪਰ ਇਹ ਤਾਕਤਾਂ ਨਹੀਂ ਮਿਲਦੀਆਂ, ਇਹ ਤਾਕਤਾਂ ਰੱਬ ਸਿਰਫ ਜਦੋਂ ਤੁਹਾਡਾ ਮਨ ਸਹੀ ਆ, ਤੁਹਾਡਾ ਲੱਗਦਾ ਵੀ ਸੇਵਾ ਵਾਲੇ ਬੰਨੇ ਨੂੰ ਜਾਣਾ, ਫਿਰ ਮਿਲਦੀਆਂ। ਪੈਸੇ ਨਾਲ ਇਹਨਾਂ ਕੁਰਸੀਆਂ ਦਾ ਕੋਈ ਮੁਕਾਬਲਾ ਨਹੀਂ ਹੈਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ। ਤਾਂ ਇਹ ਸੀ ਮਨਜਿੰਦਰ ਸਿੰਘ ਲਾਲਪੁਰਾ, ਐਮਐਲਏ ਖਡੂਰ ਸਾਹਿਬ ਅਤੇ ਆਮ ਆਦਮੀ ਪਾਰਟੀ punjab ਦੇ ਯੂਥ ਵਿੰਗ ਦੇ ਪ੍ਰਧਾਨ ਵੀ ਨੇ। ਤਾਂ ਉਹਨਾਂ ਨਾਲ ਗੱਲਬਾਤ ਕੀਤੀ ਹੈ, ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਬਾਕੀ ਹੋਰ ਅਪਡੇਟਸ ਦੇਖਣ ਲਈ ਜੁੜੇ ਰਹੋ Punjabi News Corner ਦੇ ਨਾਲ।